ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ diljit dosanjh ਦੇ ਸੰਬੰਧ ਵਿੱਚ। diljit dosanjh ਅਕਸਰ ਹੀ ਚਰਚਾ ਦੇ ਵਿੱਚ ਰਹਿੰਦਾ ਹੈਗਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਜਦੋਂ ਮੁਲਾਕਾਤ ਕਰਨ ਵਾਸਤੇ ਜਾਂਦਾ ਹੈਗਾ ਤੇ ਉਦੋਂ ਵੀ ਬੜੀ ਚਰਚਾ ਹੁੰਦੀ ਹੈ, diljit dosanjh ਆ ਗਏ punjabi, ਛਾ ਗਏ punjabi, ਜਦੋਂ ਸ਼ੋਅ ਹੁੰਦੇ ਹੈਗੇ ਆ ਉੱਥੇ। ਇਸ ਤੋਂ ਇਲਾਵਾ ਕੈਨੇਡਾ ਦੀ ਧਰਤੀ ਦੇ ਉੱਪਰ ਪਿਛਲੇ ਸਮੇਂ ਦੇ ਵਿੱਚ ਜਦੋਂ ਸ਼ੋਅ ਹੁੰਦਾ ਹੈਗਾ ਤੇ ਕੈਨੇਡਾ ਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹ punjabi ਮੁੰਡਾ ਕਹਿ ਕੇ ਸੰਬੋਧਿਤ ਹੁੰਦੇ ਹੈਗੇ ਆ, ਤਾਂ ਉਸ ਵੇਲੇ ਵੀ ਭਾਰਤੀ ਮੀਡੀਆ ਤੇ ਭਾਰਤ ਦੀ ਜਿਹੜੀ ਸਰਕਾਰ ਦੇ ਵਿੱਚ ਬੈਠੇ ਹੋਏ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦੇ ਉੱਪਰ ਇਤਰਾਜ਼ ਹੁੰਦਾ ਹੈਗਾ ਕਿ punjabi ਕਿਉਂ, ਉਹਨੂੰ ਇੰਡੀਅਨ ਕਿਉਂ ਨਹੀਂ ਕਿਹਾ ਗਿਆ। ਸੋ ਅੱਜ ਜਦੋਂ ਇੱਕ ਫੈਸ਼ਨ ਸ਼ੋਅ ਹੁੰਦਾ ਹੈਗਾ ਅੰਤਰਰਾਸ਼ਟਰੀ ਪੱਧਰ ਦੇ ਉੱਪਰ, ਜਿਹਨੇ ਪਹਿਚਾਣ ਬਣਾਈ ਹੋਈ ਹੈ, ਤਾਂ ਉੱਥੇ ਜਿਹੜਾ ਪਹਿਰਾਵਾ ਪਹਿਨਿਆ ਹੋਇਆ diljit dosanjh ਨੇ, ਉਸ ਜਦੋਂ ਤੁਸੀਂ ਪਹਿਰਾਵੇ ਨੂੰ ਤੱਕਦੇ ਹੋ, ਤੁਸੀਂ ਦੇਖ ਸਕਦੇ ਹੋ ਬੜੀ ਸੋਹਣੀ ਇੱਕ ਪੱਗ ਬੰਨੀ ਹੋਈ ਹੈ ਔਰ ਸਿਰ ਦੇ ਪੱਗ ਦੇ ਉੱਪਰ ਕਲਗੀ ਸਜਾਈ ਹੋਈ ਹੈ ਔਰ ਜਿਹੜਾ ਪਹਿਰਾਵਾ ਹੈਗਾ ਉਹ ਮਹਾਰਾਜਾ ਵਾਲਾ ਪਹਿਰਾਵਾ ਹੈ। ਔਰ ਜਦੋਂ ਘੁੰਮਦਾ ਹੈਗਾ ਤੇ ਪਿੱਠ ਦੇ ਪਿੱਛੇ ਛਪਿਆ ਹੋਇਆ punjabi punjab ਦਾ ਨਕਸ਼ਾ ਔਰ ਉਹਦੇ ਵਿੱਚ ਪੈਂਤੀ ਅੱਖਰੀ ਮੁਹਾਰਨੀ ਲਿਖੀ ਹੋਈ ਹੈ, ਉਹ ਇੱਕ ਵੱਖਰੀ ਜਿਹੀ ਤਰ੍ਹਾਂ ਦਾ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦਾ ਹੈ। ਇਸ ਸੰਬੰਧ ਵਿੱਚ ਸਰਦਾਰ parampal singh sabhra, ਉਹਨਾਂ ਨੇ ਫੇਸਬੁੱਕ ਦੇ ਉੱਪਰ ਇੱਕ ਲਿਖਤ ਲਿਖ ਕੇ ਪਾਈ ਸੀਗੀ, ਉਹ ਮੈਂ ਕੁਦਰਤੀ ਪੜ੍ਹ ਬੈਠਾ। ਪਹਿਲਾਂ ਮੈਂ ਇਕੱਲਾ ਲੱਗਾ ਸੀ ਗੱਲਬਾਤ ਕਰਨ ਤੇ ਉਹ ਗੱਲਾਂ ਕਾਫੀ ਮੈਚ ਕਰਦੀਆਂ ਸੀਗੀਆਂ। ਸੋ ਮੈਨੂੰ ਲੱਗਾ ਕਿ parampal singh sabhra ਜੀ ਨੂੰ ਨਾਲ ਲੈ ਲਵਾਂ, ਉਹਨਾਂ ਦੀ ਜ਼ੁਬਾਨੀ ਉਹ ਕਿਵੇਂ ਦੇਖਦੇ ਆ। ਸੋ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ parampal singh sabhra ਹੋਰਾਂ ਦਾ। parampal singh sabhra ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ parampal singh ਜੀ, ਚੜ੍ਹਦੀ ਕਲਾ ਚੋਂ ਜੀ?
ਗੁਰੂ ਸਾਹਿਬ ਦੀ ਕਿਰਪਾ ਵੀਰ ਜੀ, ਚੜ੍ਹਦੀ ਕਲਾ ਚ।
ਠੀਕ ਹੈ, ਠੀਕ ਹੈ ਜੀ। parampal singh ਜੀ, diljit dosanjh ਆਪਾਂ ਦੇਖਦੇ ਹਾਂ ਕਿ ਮੱਲਾਂ ਮਾਰਦਾ ਹੋਇਆ ਕਈ ਵਾਰ ਅੱਗੇ ਵੱਧਦਾ ਹੈਗਾ, ਕਈ ਵਾਰ ਉਹ ਸਵਾਲਾਂ ਦੇ ਘੇਰੇ ਵਿੱਚ ਵੀ ਆਉਂਦਾ ਹੈਗਾ। ਪਿਛਲੇ ਸਮੇਂ 'ਚ ਆਪਾਂ ਦੇਖਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਵੀ ਹੁੰਦੀ ਹੈ, ਚਰਚਾਵਾਂ ਵੀ ਹੁੰਦੀਆਂ ਨੇ। ਕਈ ਵਾਰ ਬੰਦੇ ਸਾਡੇ ਨਾਲ ਕਈ ਵਾਰ ਕਹਿੰਦੇ ਕਿ ਉਹ ਦੇਖੋ ਜੀ ਮੋਦੀ ਦੇ ਨਾਲ ਜਾ ਕੇ ਮਿਲ ਗਿਆ ਹੈਗਾ, ਅੰਦਰ ਖਾਤੇ ਪਤਾ ਨਹੀਂ ਕਿਹੋ ਜਿਹੀ ਹੈ ਨਾ ਖਿਚੜੀ ਪੱਕ ਰਹੀ ਹੈਗੀ ਆ। ਸੋ ਵੱਖ-ਵੱਖ ਨਜ਼ਰੀਆ ਹੁੰਦਾ ਹਰੇਕ ਬੰਦੇ ਦਾ, ਹਰ ਇੱਕ ਬੰਦੇ ਨੂੰ ਦੇਖਣ ਦਾ। ਪਰ ਹੁਣ ਕਈ ਵਾਰ ਜਿਸ ਤਰੀਕੇ ਦੇ ਨਾਲ ਉਹਨੂੰ ਲੋਕ ਜਾਣਦੇ ਹੈਗੇ ਆ, ਉਹ ਪ੍ਰਗਟਾਵਾ ਵੀ ਇਸ ਗੱਲ ਦਾ ਕਰਦਾ ਹੈਗਾ ਕਿ ਆ ਗਿਆ punjab ਹੈ ਨਾ, ਛਾ ਗਿਆ punjab, punjabi ਆ ਗਏ ਹੋਏ ਹੈ ਨਾ। ਜਦੋਂ ਇੱਦਾਂ ਦੀਆਂ ਗੱਲਾਂ ਬਾਤਾਂ ਕਰਦਾ ਹੈਗਾ ਤੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਉਹ ਆਪਣੀ ਇੱਕ ਵੱਖਰੀ ਤਰ੍ਹਾਂ ਦੀ ਥਾਂ ਵੀ ਬਣਾਉਂਦਾ ਜਾਂਦਾ ਹੈ ਨਾ ਜੀ। ਹੁਣ ਆਹ ਬੀਤੇ ਦਿਨੀਂ ਤੁਸੀਂ ਆਪਾਂ ਦੇਖ ਰਹੇ ਹੈਗੇ ਕਿ ਇੱਕ ਫੈਸ਼ਨ ਸ਼ੋਅ ਹੋ ਰਿਹਾ ਹੈਗਾ, ਤੁਸੀਂ ਇੱਕ ਪੋਸਟ ਵੀ ਲਿਖ ਕੇ ਪਾਈ ਹੈਗੀ ਆਪਣੇ ਫੇਸਬੁੱਕ ਪੇਜ ਦੇ ਉੱਪਰ, ਉਹਦੇ ਵਿੱਚ ਮਹਾਰਾਜਿਆਂ ਵਾਲਾ ਪਹਿਰਾਵਾ ਪਹਿਨਿਆ ਹੋਇਆ ਔਰ ਜਿਹੜਾ ਪਹਿਰਾਵਾ ਪਾਇਆ ਹੋਇਆ ਪਿੱਠ ਵਾਲੇ ਪਿਛਲੇ ਪਾਸੇ ਜਿਹੜਾ ਹੈਗਾ ਉੱਥੇ ਗੁਰਮੁਖੀ ਊੜੇ ਐੜੇ ਤੋਂ ਲੈ ਕੇ ਤੇ ਹੈ ਨਾ ਰਾੜੇ ਤੱਕ ਸਾਰੇ ਮੁਹਾਰਨੀ ਸਾਰੀ ਲਿਖੀ ਹੋਈ ਹੈ, ਸਿਰ ਦੇ ਉੱਪਰ ਪੱਗ ਹੈ ਤੇ ਮਹਾਰਾਜਾ ਵਾਂਗ ਕਲਗੀ ਸਜਾਈ ਹੋਈ ਹੈ। ਕਿਵੇਂ ਦੇਖਦੇ ਹੋ ਇਹ ਸਾਰੇ ਕਾਸੇ ਨੂੰ? ਕੀ ਬਹੁਤ ਸਾਰੇ ਲੋਕ ਇੱਦਾਂ ਵੀ ਕਈ ਵਾਰ ਜੋੜਦੇ ਹੈਗੇ ਆ ਕਿ ਉਹ ਐਜ਼ ਆ ਸਿੱਖ ਨਹੀਂ, ਐਜ਼ ਆ punjabi ਦੇਖਿਆ ਜਾਵੇ ਉਹਨੂੰ, ਜਾਂ ਜਿਹੜੇ ਕਈ ਵਾਰ ਆਜ਼ਾਦੀ ਪਸੰਦ ਸਾਡੇ ਸੱਜਣ ਹੈਗੇ ਆ ਉਹ ਕਹਿੰਦੇ ਕਿ ਨਹੀਂ, ਉਹਨੂੰ ਆਜ਼ਾਦੀ ਪਸੰਦ ਲੋਕਾਂ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ। ਤੁਹਾਨੂੰ ਕੀ ਲੱਗਦਾ ਹੈਗਾ ਕਿ ਉਹ ਕੀ ਪ੍ਰਗਟਾਵਾ ਕਰ ਰਿਹਾ ਅੰਤਰਰਾਸ਼ਟਰੀ ਪੱਧਰ ਦੇ ਉੱਪਰ?
ਵੇਖੋ ਵੀਰੇ, ਇਹ ਗੱਲ ਬਿਲਕੁਲ ਸਹੀ ਹੈ ਕਿ diljit ਦਾ ਜਿਹੜਾ ਜਿਉਂ-ਜਿਉਂ ਬੰਦਾ ਅੱਗੇ ਵੱਧਦਾ ਹੈ, ਬਹੁਤ ਸਾਰੀਆਂ ਐਕਸਪੈਕਟੇਸ਼ਨਸ ਜਿਹੜੀਆਂ ਵੱਖ-ਵੱਖ ਕੌਮ ਨੂੰ ਵੀ ਵੱਧਦੀਆਂ, ਉਹਦੀ ਕਮਿਊਨਿਟੀ ਨੂੰ, ਪਰਿਵਾਰ ਨੂੰ, ਹਨਾ, ਉਹਦੇ ਪ੍ਰਦੇਸ਼ ਦੇ ਲੋਕਾਂ ਨੂੰ, ਉਹਦੀ ਕਮਿਊਨਿਟੀ ਨੂੰ ਐਕਸਪੈਕਟੇਸ਼ਨਸ ਤਾਂ ਹੁੰਦੀਆਂ ਵੀ ਇੱਕ ਬੰਦਾ ਅੱਗੇ ਜਾ ਰਿਹਾ ਤਾਂ ਇਹ ਇਹ ਸਾਡੀ ਗੱਲ ਵੀ ਕਰੇ, ਹਨਾ।
ਹਾਂਜੀ।
ਜਿਵੇਂ ਉਹਨੇ ਕਿਸਾਨੀ ਸੰਘਰਸ਼ ਦੇ ਦੌਰਾਨ ਕਰੋੜ ਰੁਪਈਆ ਵੀ ਦਿੱਤਾ ਤੇ ਚਲੋ ਧਰਨੇ 'ਚ ਵੀ ਬੈਠਾ ਕਿ ਉਹਨੇ ਗੱਲ ਵੀ ਕੀਤੀ, ਉਹਨੇ ਕੰਗਣਾ ਨੂੰ ਰਿਪਲਾਈ ਵੀ ਕੀਤਾ, ਹਨਾ।
ਹੂੰ ਹੂੰ ਜੀ।
ਉਹ ਵੀਰੇ ਕੀ ਹੁੰਦਾ ਕਿ ਐਕਸਪੈਕਟੇਸ਼ਨਸ ਵੱਧ ਜਾਂਦੀਆਂ, ਪਰ ਹੁੰਦਾ ਕੀ ਆ, ਨਾਰਮਲੀ ਇੱਕ ਕਲਾਕਾਰ ਕਲਾਕਾਰ ਹੁੰਦਾ
ਹੂੰ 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 ਹੂੰ
ਤੇ ਕਮਿਊਨਿਟੀ ਨੇ, ਲੋਕਾਂ ਨੇ, ਖਾਸ ਕਰਕੇ ਜਦੋਂ ਮੈਂ diljit ਦੀ ਗੱਲ ਕਰ ਰਿਹਾ ਵੀ ਅਸੀਂ ਤਾਂ ਇਹ ਦੇਖਣਾ ਹੈ ਵੀ ਜੋ ਮੈਂ ਲਿਖਿਆ ਵੀ ਆਪਣੀ ਪੋਸਟ ਦੇ ਵਿੱਚ ਵੀ ਬੇਸਿਕਲੀ punjab ਇੱਕ ਬਰਤਾਂਤ ਦੀ ਜੰਗ ਲੜ ਰਿਹਾ। ਪਹਿਲੀ ਗੱਲ ਤੇ ਇੱਕ ਜੰਗ ਲੜ ਰਿਹਾ ਜਿੱਥੇ punjab ਦੀ ਆਇਡੈਂਟੀਟੀ ਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਟੇਟ ਵੱਲੋਂ, ਜਿੱਥੇ ਪੰਜਾਬੀ ਮਾਂ ਬੋਲੀ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਸਾਡੇ ਸੱਭਿਆਚਾਰ ਨੂੰ ਪਲੀਤ ਕੀਤਾ ਜਾ ਰਿਹਾ, ਸਾਡੇ ਪਾਣੀ ਖੋਹੇ ਜਾ ਰਹੇ ਆ, ਹਨਾ, ਸਾਨੂੰ ਆਰਥਿਕ ਤੌਰ ਤੇ, ਸੱਭਿਆਚਾਰਕ ਤੌਰ ਦੇ ਉੱਤੇ ਮਤਲਬ ਬੌਧਿਕ ਕੰਗਾਲੀ ਦਾ ਸ਼ਿਕਾਰ ਬਣਾਇਆ ਜਾ ਰਿਹਾ।
ਹੂੰ ਹੂੰ ਜੀ ਜੀ
ਤਾਂ ਅਸੀਂ ਇੱਕ ਇੱਕ ਜੰਗ ਵਿੱਚ ਆ ਤੇ ਜਦੋਂ ਅਸੀਂ ਮਾਂ ਬੋਲੀ ਦੀ ਜੰਗ ਲੜ ਰਹੇ ਹਾਂ, ਸਾਡੀ ਬੋਲੀ ਮੁਕਾਈ ਜਾ ਰਹੀ ਹੈ, ਹਨਾ, ਸਕੂਲੀ ਸਿਲੇਬਸਾਂ ਦੇ ਰਾਹੀਂ ਸਾਡੀ ਭਾਸ਼ਾ ਨੂੰ ਖੋਰਾ ਲਾਇਆ ਜਾ ਰਿਹਾ, ਯੂਨੀਵਰਸਿਟੀਆਂ ਲੈਵਲ ਦੇ ਉੱਤੇ ਜਿਹੜਾ ਹੈ ਉਹ ਪੰਜਾਬੀ ਮਾਂ ਬੋਲੀ ਨੂੰ ਦਰਕਨਾਰ ਕੀਤਾ ਜਾ ਰਿਹਾ।
ਜੀ ਜੀ ਹੂੰ ਹੂੰ
ਤੇ ਉਸ ਮੌਕੇ ਦੇ ਉੱਤੇ ਜੇ ਕੋਈ ਇੱਕ ਆਰਟਿਸਟ, ਜਿਹਦਾ ਮੈਂ ਪਹਿਲਾਂ ਹੀ ਕਹਿ ਦਿਆਂ ਵੀ ਜਿਹਦਾ ਪੰਥ ਨਾਲ ਜਾਂ ਬਾਕੀ ਸਾਰੇ ਸਿੱਖ ਸਿਸਟਮ ਨਾਲ ਕੋਈ ਸੰਬੰਧ ਦੂਰ ਨੇੜੇ ਦਾ ਵੀ ਨਹੀਂ ਹੈ, ਪਰ ਉਹ ਜਿਹੜੀ ਪੱਗ ਵੀ ਬੰਨ੍ਹਦਾ ਉਹ ਆਮ ਪੰਜਾਬੀ ਪੱਗ ਹੈ, ਹਨਾ, ਆਪਾਂ ਉਹਨੂੰ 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 ਉਸ ਐਂਗਲ ਤੋਂ ਨਾ ਦੇਖੀਏ।
ਹੂੰ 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 ਜੀ ਹੂੰ ਹੂੰ
ਪਰ ਮੈਂ ਕਹਿੰਦਾ ਵੀ ਜਦੋਂ punjab ਬਿਰਤਾਂਤ ਦੀ, ਹੋਂਦ ਦੀ, ਆਇਡੈਂਟੀਟੀ ਦੀ ਇੱਕ ਜੰਗ ਲੜ ਰਿਹਾ, ਉਸ ਮੌਕੇ punjab ਦਾ ਇੱਕ ਮੁੰਡਾ ਤੇ ਉਹ met gala, ਕਿਉਂਕਿ ਉਹ ਇੱਕ ਬੇਸਿਕਲੀ ਪਹਿਰਾਵੇ ਦਾ ਕਹਿ ਲਓ ਵੀ ਪ੍ਰੋਗਰਾਮ ਹੈ ਅੰਤਰਰਾਸ਼ਟਰੀ ਪੱਧਰ ਦਾ, ਜਿਹਦੇ ਵਿੱਚ ਬਾਲੀਵੁੱਡ, ਹਾਲੀਵੁੱਡ ਜਾਂ ਹੋਰ ਅੰਤਰਰਾਸ਼ਟਰੀ ਗਲੋਬਲ ਸਟਾਰਜ਼ ਨੇ ਜਿਹੜੇ ਉਹਦੇ ਵਿੱਚ ਵੱਖ-ਵੱਖ ਪਹਿਰਾਵੇ ਪਾ ਕੇ ਆਉਂਦੇ ਨੇ ਆਪਣੇ ਆਪਣੇ।
ਹੂੰ ਹੂੰ ਜੀ ਹੂੰ ਹੂੰ ਜੀ
ਤੁਸੀਂ ਦੇਖਿਆ ਹੋਵੇਗਾ ਜੇ ਹੋਰ ਲੋਕਾਂ ਦੀਆਂ ਵੀ ਫੋਟੋਆਂ ਗੂਗਲ ਤੇ ਦੇਖੋਗੇ, ਕਿਸੇ ਨੇ ਕੋਈ ਪੈਂਟ ਕੋਟ ਪਾਇਆ, ਕਿਸੇ ਨੇ, ਮਤਲਬ ਫੈਸ਼ਨ ਦੇ ਅਲੱਗ-ਅਲੱਗ ਨਜ਼ਰੀਏ ਤੋਂ ਪੋਸ਼ਾਕਾਂ ਪਾ ਕੇ ਲੋਕ ਉਹਦੇ 'ਚ ਸ਼ਾਮਲ ਹੁੰਦੇ ਨੇ ਅੰਤਰਰਾਸ਼ਟਰੀ ਪੱਧਰ ਦੇ।
ਹਾਂਜੀ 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 ਹੂੰ ਹਾਂਜੀ, ਸ਼ਾਹਰੁਖ ਖਾਨ ਵੀ ਗਿਆ ਉੱਥੇ, ਪ੍ਰਿਯੰਕਾ ਚੋਪੜਾ ਵੀ ਗਈ ਆ, ਇੱਦਾਂ ਹੋਰ ਫਿਲਮੀ ਅਦਾਕਾਰ।
ਹਾਂ, ਹੋਰ ਵੀ ਬਹੁਤ ਸਾਰੇ ਗਏ ਹਨਾ ਉੱਥੇ।
ਹਾਂਜੀ ਹਾਂ ਜੀ ਜੀ
ਹੁਣ ਉੱਥੇ ਜਦੋਂ diljit ਜਾਂਦਾ ਤੇ ਉਹ ਜੋ ਪੋਸ਼ਾਕ ਪਾਉਂਦਾ, ਉਹ ਤੁਸੀਂ ਦੇਖ ਲਈ ਫੋਟੋ ਦੇ ਵਿੱਚ।
ਹਾਂਜੀ
ਮੈਂ ਕਹਿਣਾ ਇਹ ਚਾਹੁੰਦਾ ਵੀ ਉਹਨੂੰ ਜਿਹੜਾ newyork times ਹੈ, ਜਿਹੜਾ ਦੁਨੀਆ ਦੇ ਮਤਲਬ ਜੇ ਟੌਪ ਫਾਈਵ ਦੀ ਗੱਲ ਕਰਾਂ ਅਖਬਾਰ ਜਿਹੜੇ ਪੂਰੀ ਦੁਨੀਆ ਵਿੱਚ ਪੜ੍ਹੇ ਜਾਣ ਵਾਲੇ ਜਿਹੜੇ ਟੌਪ ਫਾਈਵ ਅਖਬਾਰ ਆ, ਉਹਨਾਂ 'ਚ ਇੱਕ ਨਾਮ ਹੈ newyork times. ਉਹ newyork times ਕੀ ਲਿਖਦਾ, ਕਿਉਂਕਿ ਇਹ ਬਹੁਤ ਇੰਪੋਰਟੈਂਟ ਗੱਲ ਹੈ ਕਿ newyork times diljit ਬਾਰੇ ਕੀ ਲਿਖ ਰਿਹਾ ਜਾਂ ਇਸ ਐਕਟ ਬਾਰੇ ਕੀ ਲਿਖ ਰਿਹਾ, ਪਰਮਪਾਲ ਕੀ ਲਿਖ ਰਿਹਾ, ਕੋਈ ਮਾਇਨੇ ਨਹੀਂ ਰੱਖਦਾ, ਪਰ ਮਾਇਨੇ newyork times ਤਾਂ ਰੱਖਦਾ।
ਜੀ ਜੀ ਹੂੰ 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 ਜੀ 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 ਜੀ
newyork times ਟਾਈਟਲ ਲਾ ਰਿਹਾ ਕਿ diljit ਨੇ punjab ਨੂੰ met gala ਦੇ ਰੈੱਡ ਕਾਰਪਟ ਤੇ ਲਿਆਂਦਾ।
ਕਿਆ ਬਾਤ ਜੀ।
ਉਹ punjab ਬ੍ਰਿੰਗ, diljit brings punjab, ਇੱਥੋਂ ਆਪਣੀ ਗੱਲ ਸ਼ੁਰੂ ਕਰਦਾ।
ਹੂੰ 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 ਜੀ।
ਹੁਣ ਇਹ ਬਿਰਤਾਂਤ ਹੈ, ਇਹ ਪੂਰੀ ਦੁਨੀਆ ਵਿੱਚ ਜਦੋਂ ਅਸੀਂ ਪੰਜਾਬੀ ਦੀ ਲੜਾਈ ਲੜ ਰਹੇ ਹਾਂ, ਸਾਡੀ ਬੋਲੀ ਜਿਹੜੀ ਉਹ ਗਵਾਈ ਜਾ ਰਹੀ ਹੈ, ਮੁਕਾਈ ਜਾ ਰਹੀ ਹੈ, ਜਾਂ ਅਸੀਂ ਆਪਣੇ ਇੰਟਰਨੈਸ਼ਨਲੀ ਜਿਹੜੇ ਸਾਡੇ ਪ੍ਰਵਾਸੀ ਇੱਥੇ ਸਰਕਾਰੀ ਕਰੋਪੀ ਦਾ ਸ਼ਿਕਾਰ ਹੋ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਰੋਜੀ ਰੋਟੀ ਕਮਾਉਣ ਲਈ ਗਏ ਨੇ, ਉਹਨਾਂ ਨੂੰ ਆਪਣੇ ਬੱਚਿਆਂ ਦੇ ਭਵਿੱਖ ਤੇ ਬੋਲੀ ਦੀ ਚਿੰਤਾ ਹੈ।
ਹੂੰ ਹੂੰ ਜੀ।
ਉੱਥੇ ਜਾ ਕੇ ਮੈਨੂੰ ਲੱਗਦਾ ਇਹ ਗੱਲ ਬਹੁਤ ਵੱਡੀ ਹੈ।
ਹਾਂਜੀ ਹਾਂਜੀ।
ਜਦੋਂ ਉਹ ਬੱਚੇ newyork times ਦੀ ਖਬਰ ਪੜ੍ਹਦੇ ਨੇ ਤਾਂ ਉਹਨਾਂ ਨੂੰ ਲੱਗਦਾ ਕਿ ਯਾਰ ਇਹ ਸਾਡਾ ਬੰਦਾ ਹੈ, ਇਹ ਸਾਡੀ ਬੋਲੀ ਦੀ ਗੱਲ ਹੋ ਰਹੀ ਹੈ, ਇਹ ਸਾਡੇ ਪਹਿਰਾਵੇ ਦੀ ਗੱਲ ਹੋ ਰਹੀ ਹੈ।
ਜੀ।
ਤੇ ਮੈਨੂੰ ਲੱਗਦਾ ਵੀ ਉੱਥੇ ਉਹ ਸਾਡੇ ਪੰਜਾਬ ਨੂੰ, ਪੰਜਾਬੀ ਨੂੰ ਤੇ ਪੰਜਾਬੀਅਤ ਨੂੰ ਥੋੜ੍ਹਾ ਜਿਹਾ ਫਾਇਦਾ ਪਹੁੰਚਾਉਂਦਾ। ਤੇ ਜਿਹੜਾ ਬਿਰਤਾਂਤ, ਕਿਉਂਕਿ ਮੈਂ ਜਦੋਂ ਲਿਖਿਆ ਵੀ ਹੈ ਤੇ ਜੇ ਤੁਸੀਂ ਗੂਗਲ ਕਰੋਗੇ ਤੇ ਅੱਜ ਦੀ ਉਹ ਇੰਡੀਅਨ ਗੋਦੀ ਮੀਡੀਆ ਦਾ ਜਿਹੜਾ ਸਭ ਤੋਂ ਮਹਾਨ ਸਪੂਤ ਹੈ ਉਹ ਹੈਗਾ ਵਾ ਅਰਨਬ ਗੋਸਵਾਮੀ, ਉਹਦਾ ਇੱਕ ਚੈਨਲ ਹੈ ਰਿਪਬਲਿਕ।
ਹਾਂਜੀ ਹਾਂਜੀ। ਹਾਂਜੀ, ਰਿਪਬਲਿਕ ਜੀ।
ਹੁਣ ਉਹ ਕੀ ਲਿਖਦਾ, ਤੁਸੀਂ ਦੇਖੋ ਨਾ ਵੀ ਇੱਕ ਪਾਸੇ newyork times ਕੀ ਲਿਖ ਰਿਹਾ ਤੇ ਇੱਕ ਪਾਸੇ ਰਿਪਬਲਿਕ ਕੀ ਲਿਖ ਰਿਹਾ।
ਹੂੰ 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 ਹੂੰ
ਰਿਪਬਲਿਕ ਲਿਖ ਰਿਹਾ ਕਿ ਇਹ met gala ਸੀ ਜਿੱਥੇ diljit ਗਿਆ ਕਿ ਇਹ ਦਿੱਲੀ ਦੀ ਕੋਈ ਬਰਾਤ ਸੀ।
ਆਹ ਜੀ। ਹੂੰ ਹੂੰ
ਹੁਣ ਤੁਸੀਂ ਦੇਖੋ ਉਹ ਕੀ ਕਰਦਾ, ਉਹਨੂੰ ਲੱਗਦਾ ਕਿ diljit ਜਿਹੜਾ ਪਹਿਰਾਵਾ ਪਾ ਕੇ ਗਿਆ ਹੈ ਉਹ ਇੱਕ ਲਾੜੇ ਦਾ ਪਹਿਰਾਵਾ ਹੈ।
ਹਾਂ ਹਾਂ ਜੀ।
ਤਾਂ ਉੱਥੇ ਤੇ ਫੈਸ਼ਨ ਆਈਕਨ ਸੀ, ਉੱਥੇ ਤੇ ਵਰਲਡ ਵਾਈਡ ਪੂਰੀ ਦੁਨੀਆ ਦੇ ਟੌਪ, ਤੁਸੀਂ ਦੇਖੋ ਉੱਥੇ ਸ਼ਾਹਰੁਖ ਖਾਨ ਦੀ ਫੋਟੋ ਵੇਖ ਲਿਓ, ਉਹ ਕੀ ਪਾ ਕੇ ਗਿਆ।
ਹਾਂ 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 ਜੀ ਜੀ ਜੀ।
ਉਹ ਕੀ ਕਰਦਾ, ਉਹ diljit ਦੇ ਪਹਿਰਾਵੇ ਨੂੰ ਲਾੜੇ ਦੀ ਮਤਲਬ ਬਰਾਤ ਨਾਲ ਤੁਲਨਾ ਦਿੰਦਾ ਵੀ ਔਰ ਟਰੋਲ ਕਰਦਾ ਇਸ ਗੱਲ ਦੇ ਉੱਤੇ ਵੀ diljit ਲਾੜਾ ਬਣ ਕੇ ਪਹੁੰਚ ਗਿਆ ਉੱਥੇ, ਜਦ ਕਿ ਉਹ ਤਾਂ ਫੈਸ਼ਨ ਦਾ ਸਾਰਾ ਸਿਸਟਮ ਸੀ।
ਹਾਂ ਹਾਂ
ਹੁਣ ਅਸਲੀ ਗੱਲ ਕੀ ਹੈ, ਹੁਣ ਆਪਾਂ ਆਈਏ ਅਸਲੀ ਗੱਲ ਵੱਲ ਵੀ ਇਹ ਸਾਰੀ ਮਿਕਸਚਰ ਦੇ ਵਿੱਚ ਜਿਹੜੀ ਗੱਲ ਅਰਨਬ ਗੋਸਵਾਮੀ ਨੂੰ ਚੁੱਭ ਰਹੀ ਹੈ ਤੇ ਟਾਈਮਸ ਆਫ newyork times ਨੂੰ ਸਮਝ ਆ ਰਹੀ ਹੈ, ਉਹ ਗੱਲ ਕੀ ਹੈ?
ਹੂੰ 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 ਜੀ। ਅਸਲੀ ਗੱਲ ਤੇ ਜੀ।
ਉਹ ਗੱਲ ਹੈ ਕਿ diljit ਬੇਸਿਕਲੀ ਪੰਜਾਬ ਦੇ ਰਾਜਿਆਂ ਵਾਲੀ ਪੋਸ਼ਾਕ ਪਾਉਂਦਾ, ਉਹਦੇ ਸਿਰ ਤੇ ਲੱਗੀ ਕਲਗੀ, ਉਹਦੇ ਹੱਥ ਵਿੱਚ ਤਲਵਾਰ, ਉਹ ਰਾਜ ਦੇ ਚਿੰਨ੍ਹ ਨੇ, ਉਹ ਰਾਜ ਦੇ ਪ੍ਰਤੀਕ ਨੇ।
ਹੂੰ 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 ਜੀ। ਜੀ ਜੀ। ਹੂੰ ਹੂੰ
ਤੇ ਤੁਸੀਂ ਆਮ ਕੋਈ ਕਹੂਗਾ ਵੀ ਇਹ ਤਾਂ ਲਾੜਾ ਵੀ ਪਾਉਂਦਾ, ਵੀ ਲਾੜਾ ਜਦੋਂ ਆਪਾਂ ਪੰਜਾਬੀ ਕਲਚਰ 'ਚ ਜਿਹੜੀਆਂ ਵੈਡਿੰਗਸ ਨੇ ਜਾਂ ਹਿੰਦੀ ਇੰਡੀਅਨ ਵੈਡਿੰਗਸ ਨੇ, ਉਹਦੇ ਵਿੱਚ ਲਾੜੇ ਦੇ ਹੱਥ 'ਚ ਤਲਵਾਰ ਵੀ ਹੁੰਦੀ ਹੈ ਤੇ ਸਿਰ ਦੇ ਉੱਤੇ ਪਗੜੀ ਵੀ ਹੁੰਦੀ ਹੈ।
ਹਾਂ ਹਾਂ ਹੁੰਦੀ ਜੀ।
ਤੇ ਮੇਰਾ ਜਵਾਬ ਹੋਏਗਾ ਕਿ ਉਹ ਵੀ ਉਸ ਦਿਨ ਇੱਕ ਦਿਨ ਲਈ ਰਾਜਾ ਹੀ ਬਣਦਾ।
ਹਾਂ ਹਾਂ
ਬੇਸਿਕਲੀ ਇਹ ਪੋਸ਼ਾਕ ਰਾਜਿਆਂ ਦੀ ਪੋਸ਼ਾਕ ਹੈ, ਇੱਕ ਦਿਨ ਲਈ ਉਹਨੂੰ ਰਾਜਾ ਹੀ ਬਣਾਇਆ ਜਾਂਦਾ, ਲਾੜੇ ਨੂੰ ਵੀ ਇੱਕ ਦਿਨ ਲਈ ਰਾਜਾ ਬਣਾਇਆ ਜਾਂਦਾ।
ਜੀ ਜੀ ਜੀ।
ਤੇ diljit ਜਿਹੜੀ ਡਰੈਸ ਪਾ ਕੇ ਗਾਲਾ 'ਚ ਜਾ ਰਿਹਾ ਉਹ ਰਾਜਿਆਂ ਦੀ ਡਰੈਸ ਹੈ, ਉਹ ਰਾਜ ਦੇ ਚਿੰਨ੍ਹ ਨੇ।
ਹੂੰ ਹੂੰ ਜੀ। ਹੂੰ ਹੂੰ
ਕਦੋਂ ਉਹ ਇੰਪੋਰਟੈਂਟ ਹੋ ਜਾਂਦੇ ਪੰਜਾਬੀਆਂ ਲਈ, ਖਾਸ ਕਰਕੇ ਪੰਜਾਬੀਆਂ ਲਈ ਇੰਪੋਰਟੈਂਟ ਕਦੋਂ ਹੋ ਜਾਂਦੇ? ਜਦੋਂ ਉਸ ਰਾਜਿਆਂ ਵਾਲੀ ਡਰੈਸ ਦੀ ਪਿੱਠ ਦੇ ਉੱਤੇ ਪੰਜਾਬ ਦਾ ਨਕਸ਼ਾ ਵਾਹਿਆ ਹੈ ਤੇ ਨਾਲ ਪੰਜਾਬੀ ਮਾਂ ਬੋਲੀ ਦੀ ਪੈਂਤੀ ਅੱਖਰੀ ਉਹਦੀ ਪਿੱਠ ਤੇ ਉੱਕਰੀ ਹੋਈ,
ਹੂੰ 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 ਜੀ। ਉੱਕਰੀ ਹੋਈ ਹੈ ਜੀ।
ਉਦੋਂ ਇਹ ਮੈਸੇਜ ਬਣ ਜਾਂਦੀ, ਉਹ ਡਰੈਸ ਨਹੀਂ ਰਹਿ ਗਈ। ਹੁਣ ਮੈਂ ਕਲੈਰਿਟੀ ਨਾਲ ਕਹਿ ਰਿਹਾ, ਸਿੱਖ ਪ੍ਰਚਾਰਕ ਹੋਣ ਦੇ ਨਾਤੇ ਵੀ ਇਹ ਕਹਿ ਰਿਹਾ, ਹੁਣ diljit ਦੀ ਇਹ ਪੋਸ਼ਾਕ ਕੱਲੀ ਪੋਸ਼ਾਕ ਨਹੀਂ ਰਹੀ, ਇਹ ਪੰਜਾਬ ਦੀ ਮਾਂ ਬੋਲੀ ਸੁਨੇਹਾ ਬਣ ਗਈ।
ਹੂੰ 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 ਹੂੰ
ਜਦੋਂ diljit met gala ਦੇ ਇਸ ਪਲੇਟਫਾਰਮ ਦੇ ਉੱਤੇ ਆਪਣੀ ਪਿੱਠ ਦੇ ਉੱਤੇ ਪੰਜਾਬੀ ਮਾਂ ਬੋਲੀ ਦੇ ਪੈਂਤਰ ਪੈਂਤੀ ਅੱਖਰ ਉੱਕਰ ਕੇ ਖੜਦਾ। ਮੈਂ ਤੁਹਾਨੂੰ ਇੱਕ ਚੀਜ਼ ਐਡ ਆਨ ਕਰਨੀ ਚਾਹੁੰਦਾ ਵੀਰ ਜੀ, ਤੁਸੀਂ ਗੂਗਲ ਕਰੋ ਤੇ ਉੱਥੋਂ met gala 'ਚ ਆਏ ਬਾਕੀ ਸਟਾਰਸ ਦੀਆਂ ਫੋਟੋਆਂ ਦੇਖੋ।
ਹੂੰ ਹੂੰ ਜੀ ਜੀ ਹਾਂਜੀ, ਦੇਖੀ, ਹਾਂਜੀ, ਜੀ ਜੀ ਜੀ।
ਹੁਣ ਉਹਨਾਂ ਦਾ ਕਿਸੇ ਵੀ ਅੱਜ ਤੱਕ ਕਿਸੇ ਵੀ ਸਟਾਰਸ ਦੇ ਨਾ ਤਾਂ ਕੋਈ ਨਕਸ਼ਾ ਵਾਹਿਆ ਵਾ ਤੇ ਨਾ ਹੀ ਕਿਸੇ ਕਿਸਮ ਦੀ ਕੋਈ ਬੋਲੀ ਲਿਖੀ ਹੈ ਉੱਥੇ।
ਹੂੰ ਹੂੰ ਜੀ ਜੀ।
ਅਗਲਾ ਪੈਂਟ ਕੋਟ ਪਾ ਰਿਹਾ ਤੇ ਪੈਂਟ ਕੋਟ ਪਾ ਰਿਹਾ, ਜੇ ਕੋਈ ਡਰੈਸ ਪਾ ਰਿਹਾ ਡਰੈਸ, ਕੋਈ ਲੇਡੀ ਡਰੈਸ ਹੈ ਲੇਡੀ ਡਰੈਸ। ਉਹਨਾਂ ਨੇ ਕਿਸੇ ਨੇ ਵੀ ਆਪਣੀ ਡਰੈਸ ਨੂੰ ਸੁਨੇਹਾ ਨਹੀਂ ਬਣਾਇਆ, ਪਰ diljit ਨੇ ਆਪਣੀ ਡਰੈਸ ਨੂੰ met gala ਪਲੇਟਫਾਰਮ ਤੇ ਸੁਨੇਹਾ ਬਣਾਇਆ, ਜਿਹਨੂੰ newyork times ਸਮਝ ਰਿਹਾ ਤੇ ਅਰਨਬ।
ਹੂੰ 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 ਹੂੰ
ਸੋ ਇਹ ਸਭ ਮੇਰਾ ਜਿਹੜਾ ਨਜ਼ਰੀਆ ਸੀਗਾ, ਮੈਨੂੰ ਇਹ ਚੰਗੀ ਲੱਗੀ, ਭਾਵੇਂ ਕਿ ਪੰਥਕ ਐਂਗਲ ਦਾ ਇਹਦਾ ਕੋਈ ਲੈਣਾ ਦੇਣਾ ਨਹੀਂ, ਪੰਥਕ ਸਿਸਟਮ ਦਾ, ਪੰਥ ਸਿਆਸਤ ਦਾ, ਪੰਥਕ ਸਿਧਾਂਤਾਂ ਦਾ ਇਸ ਗੱਲ ਨਾਲ ਕੋਈ ਦੂਰ ਦਾ ਲੈਣਾ ਦੇਣਾ ਨਹੀਂ ਹੈ।
ਜੀ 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 ਜੀ।
ਪਰ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਪੰਜਾਬ ਦੀ ਮੋਕਰੀ ਹੋਂਦ ਦੀ ਆਇਡੈਂਟੀਟੀ ਦੀ ਗੱਲ ਕਰਦੇ ਹਾਂ, ਤੇ ਮੈਨੂੰ ਇੰਝ ਲੱਗਦਾ ਕਿ ਉੱਥੇ ਇਹ diljit ਦਾ ਐਕਟ ਜਿਹੜਾ ਉਹ ਸਾਡੀ ਸੌਫਟ ਪਾਵਰ ਬਣਦਾ ਹਰ ਦੇਸ਼ ਦੀ।
ਫਿਰ ਇਹ ਗੱਲ ਮਤਲਬ ਤੁਹਾਨੂੰ ਲੱਗਦਾ ਕਿ ਸਲਾਹੁਣਯੋਗ ਜੀ, ਤੁਹਾਨੂੰ ਲੱਗਦਾ ਕਿ ਉਹਨੂੰ ਸਲਾਹੁਣਾ ਬਣਦਾ diljit dosanjh ਨੂੰ। ਮੈਂ ਨਾ ਤੁਹਾਡੇ ਕੋਲ ਇੱਕ ਜਾਂ ਦੋ ਸਵਾਲ ਹੈਗੇ ਨੇ, ਬੜੇ ਮਹੱਤਵਪੂਰਨ ਜਿਹੇ ਹੈਗੇ ਆ, ਇਹਦੇ ਨਾਲ ਮਿਲਦੇ ਜੁਲਦੇ ਹੈਗੇ ਆ। ਜਿੱਦਾਂ ਨਾ ਮੈਂ ਪਹਿਲਾਂ ਸ਼ੁਰੂ ਵਿੱਚ ਗੱਲ ਕੀਤੀ ਸੀਗੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਭਾਰਤ ਦੇ ਨਰਿੰਦਰ ਮੋਦੀ ਹੋਰਾਂ ਨੂੰ ਵੀ ਮਿਲ ਕੇ ਆਇਆ ਸੀਗਾ diljit dosanjh। ਉਸ ਤੋਂ ਬਾਅਦ ਬੜਾ ਜ਼ਿਆਦਾ ਹਨਾ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੇ ਵੱਖ-ਵੱਖ ਤਰ੍ਹਾਂ ਦੀ ਪ੍ਰਤੀਕਿਰਿਆ ਜ਼ਾਹਰ ਕੀਤੀ। ਆਪਾਂ ਵੀ ਪੱਤਰਕਾਰ ਹੋਣ ਦੇ ਨਾਤੇ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ ਸੀਗੀ। ਤੇ ਕਈ ਵਾਰ ਮਨ 'ਚ ਇਹ ਖਿਆਲਾਤ ਵੀ ਆ ਸਕਦੇ ਆ ਕਿ ਪੰਜਾਬ ਦੀ ਜਿਹੜੀ ਅਸਲ ਪਹਿਚਾਣ ਹੈਗੀ ਆ ਵੀ ਉਹ ਕਿਵੇਂ ਦੀ ਹੈ।
ਜੀ
diljit dosanjh ਸਿਰੋਂ ਮੋਨਾ ਵੀ ਹੈ ਔਰ ਦਾੜ੍ਹੀ ਵੀ ਕੱਟ ਕੇ ਰੱਖਦਾ। diljit dosanjh ਪੰਜਾਬੀ ਫਿਲਮਾਂ ਦਾ ਕਲਾਕਾਰ ਹੈ, ਉਹ ਭੰਗੜੇ ਪਾਉਂਦਾ ਹੈਗਾ ਤੇ ਹੋਰ ਊਟ ਪਟਾਂਗ ਕਿਸਮ ਦੀਆਂ ਫਿਲਮਾਂ ਵੀ ਬਣਾਉਂਦਾ ਹੈਗਾ।
ਜੀ
ਇਹ ਜਦੋਂ ਆਪਾਂ ਇਹਨੂੰ ਇੱਦਾਂ ਰੱਖਦੇ ਹਾਂ ਤੇ ਦੂਸਰੇ ਪਾਸੇ ਜਿਹੜੇ ਪੰਜਾਬ ਦੇ ਸੂਰਬੀਰ ਬਹਾਦਰ ਯੋਧੇ ਆਪਦੇ ਹੱਕਾਂ ਦੀ ਖਾਤਰ ਸੰਘਰਸ਼ ਕਰਨ ਵਾਲੇ ਆ, ਜਿੱਥੇ ਕਦੀ ਧਰਤੀ ਦੇ ਉੱਪਰ ਖਾਲਸੇ ਦਾ ਆਪਦਾ ਰਾਜ ਹੁੰਦਾ ਸੀਗਾ, ਵੀ ਇਹ ਦੋਹਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਫਰਕ ਹੈਗਾ ਆ।
ਜੀ
ਤੇ ਕਈ ਸੱਜਣ ਸਾਡੇ ਇੱਦਾਂ ਸੋਚ ਸਕਦੇ ਹੈਗੇ ਆ, ਜਾਂ ਮੇਰੇ ਆਪਣੇ ਮਨ ਵਿੱਚ ਵੀ ਇੱਕ ਸਵਾਲ ਹੈਗਾ ਪੱਤਰਕਾਰ ਹੋਣ ਦੇ ਨਾਤੇ, ਵੀ ਉਹ ਇੱਦਾਂ ਦੇ ਪੰਜਾਬ ਨੂੰ ਉੱਥੇ ਲਿਜਾ ਕੇ ਪੇਸ਼ ਕਰ ਰਿਹਾ ਹੈਗਾ ਵੀ ਜਿਹੜਾ ਪੰਜਾਬ ਐਵੇਂ ਦਾ ਆ ਜਿਵੇਂ ਦਾ diljit dosanjh ਹੈ।
ਜੀ
ਇੱਕ ਪੰਜਾਬ ਉਹ ਆ ਜਿਹੜਾ ਤੁਸੀਂ ਆਪਾਂ ਪਿੱਛੇ ਜਿਹਦਾ ਮੈਂ ਜ਼ਿਕਰ ਕਰਕੇ ਹਟਿਆ ਖਾਲਸੇ ਦੇ ਰਾਜ ਭਾਗ ਵਾਲਾ, ਜਿਹੜਾ ਜਿਹਦੀ ਪ੍ਰਾਪਤੀ ਵਾਸਤੇ ਹੁਣ ਵੀ ਪਿਛਲੇ ਸਮੇਂ 'ਚ ਕਿੰਨੀਆਂ ਵੱਡੀਆਂ ਮਤਲਬ ਹੈ ਨਾ ਤੁਸੀਂ ਦੇਖੋ ਜੱਦੋ-ਜਹਿਦ ਹੋਈ ਆ, ਕੁਰਬਾਨੀਆਂ ਹੋਈਆਂ ਨੇ, ਅੱਜ ਤੱਕ ਵੀ ਬੰਦੀ ਸਿੰਘ ਜੇਲ੍ਹਾਂ ਦੇ ਅੰਦਰ ਬੰਦ ਹੈਗੇ ਆ, ਉਹ diljit dosanjh ਵਰਗੇ ਨਹੀਂ ਹੈਗੇ।
ਜੀ ਕੁਰਬਾਨੀਆਂ ਜੀ
ਸੋ ਇੱਕ ਉਹ ਆ ਤੇ ਇੱਕ ਆਹ ਆ, ਦੋਹਾਂ ਦਾ ਜਿਹੜਾ ਇਹ ਫਰਕ ਹੈਗਾ ਇਹਨੂੰ ਤੁਸੀਂ ਲਾਗੇ ਲਾਗੇ ਕਿੱਦਾਂ ਕਰੋਗੇ?
ਜੀ। ਵੀਰੇ ਪਹਿਲੀ ਗੱਲ ਤਾਂ ਇਹ ਸਮਝੀਏ ਵੀ diljit ਦਾ met gala ਜਾਣਾ, ਮੈਂ ਆਪਣੀ ਲਿਖਤ 'ਚ ਵੀ ਮੈਂਸ਼ਨ ਕੀਤਾ, ਇਹ ਉਹਦਾ ਨਿੱਜੀ ਬਿਜ਼ਨਸ ਹੈ, ਇਹਦਾ ਪੰਥ ਨਾਲ ਤੇ ਪੰਜਾਬ ਨਾਲ ਵੈਸੇ ਕੋਈ ਸੰਬੰਧ ਨਹੀਂ ਹੈ।
ਹਾਂਜੀ। ਹੂੰ ਹੂੰ
ਮੰਨ ਲਓ ਉਹਨੂੰ ਸੂਟ ਕਰਦਾ ਵੀ ਇੰਡੀਆ 'ਚ ਮੈਂ ਬਹੁਤ ਸਾਰੇ ਸ਼ੋਜ਼ ਕਰਨੇ ਆ ਤੇ ਮੇਰਾ ਮੋਦੀ ਨੂੰ ਮਿਲਣਾ ਜ਼ਰੂਰੀ ਹੈ ਤਾਂ ਕਿ ਮੈਂ ਦੋ ਤਿੰਨ ਸੌ ਕਰੋੜ ਦਾ ਬਿਜ਼ਨਸ ਕਰ ਸਕਾਂ, ਤੇ ਇਹ ਉਹਦਾ ਨਿੱਜੀ ਬਿਜ਼ਨਸ ਹੈ।
ਓਕੇ ਜੀ।
ਉਹਦਾ ਪੰਜਾਬ ਨਾਲ, ਪੰਥ ਨਾਲ ਜਾਂ ਬਾਕੀ ਕਿਸੇ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਦਾ ਬਿਜ਼ਨਸ ਹੈ। ਉਹਨੇ ਤੁਸੀਂ ਦੇਖਿਆ ਹੋਣਾ ਦੋ ਸੌ ਸੱਠ ਕਿੰਨੇ ਕਰੋੜ ਦਾ ਉਹਨੇ ਬਿਜ਼ਨਸ ਕੀਤਾ ਜਦੋਂ ਇੰਡੀਆ 'ਚ ਟੂਰ ਕੀਤੀ।
ਜੀ ਜੀ ਜੀ।
ਹੁਣ ਉਸ ਬਿਜ਼ਨਸ ਦੇ ਦੌਰਾਨ ਜਦੋਂ ਉਹ ਪੰਜਾਬੀ ਮਾਂ ਬੋਲੀ ਦੀ ਗੱਲ ਕਰਦਾ, ਉਹ ਜਿਹੜੇ ਜਿਹੜੇ ਖਿੱਤੇ 'ਚ ਜਾਂਦਾ ਉਹਨਾਂ ਦੀਆਂ ਪੱਗਾਂ ਦੀ ਗੱਲ ਕਰਦਾ ਵੀ ਆਹ ਮਾਰਵਾੜੀ ਪੱਗ ਹੈ, ਆਹ ਫਲਾਨਾ, ਮੇਰੇ ਸਿਰ ਤੇ ਪੰਜਾਬੀ ਮਤਲਬ ਦਸਤਾਰ ਹੈ ਹਨਾ, ਜਾਂ ਉਹ ਗੁਰੂ ਸਾਹਿਬਾਨਾਂ ਦੀ ਗੱਲ ਕਰਦਾ, ਉਹ ਸ਼ਹੀਦ ਸਵਰਨ ਸਿੰਘ ਖਾਲੜਾ ਦੀ ਗੱਲ ਕਰਦਾ, ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਦਾ।
ਜੀ ਜੀ।
ਉਹ ਕੀ ਹੈ? ਮੈਂ ਇੱਕ ਗੱਲ ਕਹਾਂਗਾ ਕਿ ਜੰਗ ਦੇ ਵਿੱਚ ਕਈ ਚੀਜ਼ਾਂ ਬੋਨਸ ਹੁੰਦੀਆਂ ਨੇ।
ਹੂੰ ਹੂੰ ਜੀ ਜੀ।
ਅਸੀਂ ਸਿਰਫ ਤੇ ਸਿਰਫ diljit ਦੇ ਇਸ ਐਕਟ ਨੂੰ ਸਿਰਫ ਬੋਨਸ ਮੰਨ ਕੇ ਚੱਲਣਾ, ਕਿਉਂਕਿ diljit ਤਾਂ ਕੋਈ ਹੀਰੋ ਤੇ ਨਹੀਂ ਨਾ ਕਿਸੇ ਦਾ, ਜਾਂ ਉਹ ਪੰਥਕ ਬੰਦਾ ਨਹੀਂ, ਜਾਂ ਉਹਨੇ ਕੋਈ ਲੈਣਾ ਨਹੀਂ, ਜਾਂ ਪੰਥ ਨੇ ਉਹਨੂੰ ਕੁਝ ਦਿੱਤਾ ਨਹੀਂ, ਉਹਨੇ ਪੰਥ ਤੋਂ ਕੁਝ ਲਿਆ ਨਹੀਂ।
ਓਕੇ, ਠੀਕ ਆ। ਹੂੰ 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 ਜੀ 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 ਜੀ।
ਗੱਲ ਤਾਂ ਸਿੰਪਲ ਸਟੋਰੀ ਹੈ। ਉਹ ਸਿਰਫ ਤੇ ਸਿਰਫ ਸਾਈਡ ਦੇ ਉੱਤੇ ਕੁਝ ਬੋਨਸ ਹੁੰਦੇ ਨੇ। ਕਈ ਵਾਰੀ ਤੁਸੀਂ ਦੇਖਿਆ ਨਾ ਵੀ ਤੁਸੀਂ ਤੁਹਾਡੇ ਕੋਲ ਨਹਿਰੀ ਪੈਲੀ ਵੀ ਹੋਵੇ, ਨਹਿਰੀ ਪਾਣੀ ਵੀ ਹੋਵੇ, ਤੁਹਾਡੇ ਕੋਲ ਬੰਬੀ ਵੀ ਲੱਗੀ ਹੋਵੇ ਤੇ ਉੱਤੋਂ ਮੀਂਹ ਵੀ ਪੈ ਜੇ, ਤੇ ਮੀਂਹ ਨੂੰ ਕੀ ਸਮਝੋਗੇ?
ਹਾਂ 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 ਹਾਂ
ਬੋਨਸ, ਵੀ ਚਲੋ ਯਾਰ ਲੋੜ ਸੀਗੀ ਕਣਕ ਨੂੰ ਪਾਣੀ ਦੀ ਤੇ ਮੀਂਹ ਪੈ ਗਿਆ ਤੇ ਗੱਲ ਬਣ ਗਈ।
ਹਾਂ ਹਾਂ ਜੀ ਜੀ ਜੀ।
ਮੈਂ ਕਹਿੰਦਾ ਕਿ ਅਸੀਂ ਬਿਲਕੁਲ ਕਲੈਰਿਟੀ ਦੇ ਨਾਲ ਇਹ ਮੰਨ ਕੇ ਚੱਲੀਏ ਵੀ ਇਹ ਜਿਹੜਾ ਐਕਟ ਹੈ ਜਾਂ diljit ਜੋ ਕਰ ਰਿਹਾ ਉਹ ਕੇਵਲ ਤੇ ਕੇਵਲ ਬੋਨਸ ਹੈ।
ਹੂੰ ਹੂੰ
ਉਹ ਮੈਂ ਉਹਦੀ ਮੈਂ ਆਪਣੀ ਗੱਲ ਦੇ ਵਿੱਚ ਵੀ ਲਿਖਿਆ, ਅਜੇ ਤਾਂ ਅਧੂਰੇ ਸਿੱਖ ਜਾਂ ਅਜੇ ਤਾਂ ਜਿਹੜੇ ਜਿਨ੍ਹਾਂ ਨੂੰ ਅਸੀਂ ਪ੍ਰੋਪਰ ਤੌਰ ਤੇ ਉਹ ਪੰਜਾਬੀ ਸੱਭਿਆਚਾਰ ਦਾ ਸਿੱਖ ਕਲਚਰ ਵਾਲੇ ਨਹੀਂ ਵੀ ਮੰਨਦੇ, ਅਜੇ ਤਾਂ ਉਹੀ met gala ਪਹੁੰਚੇ ਨੇ ਜਿੱਦਣ ਗੁਰੂ ਨਾਨਕ ਦੇ ਸਿਧਾਂਤ ਵਾਲੀ ਗੱਲ ਹਨਾ, ਤੁਸੀਂ ਸਮਝੋ ਜਿਹੜੀ ਗੱਲ, ਹਾਂ ਜਿਹੜੀ ਹਾਂ ਜਿਹੜੀ ਜਿਹੜੀ ਵਿਚਾਰਧਾਰਾ ਹੈ ਸਾਡੀ ਬਰਾਬਰਤਾ ਦੀ, ਔਰਤ ਨੂੰ ਆਜ਼ਾਦ ਮਤਲਬ ਬਰਾਬਰਤਾ ਦੇਣ ਦੀ, ਹਿਊਮਨ ਇਕੁਐਲਿਟੀ ਦੀ, ਇਨਵਾਇਰਮੈਂਟ ਨੂੰ ਬਚਾਉਣ ਦੀ, ਮਾਤਾ ਧਰਤ ਮਹੱਤ ਦੀ, ਮੀਰੀ ਪੀਰੀ ਦੇ ਸੰਕਲਪ ਦੀ, ਜਦੋਂ ਇਹ ਗੁਰੂ ਨਾਨਕ ਸਾਹਿਬ ਦੀਆਂ ਬਖਸ਼ਿਸ਼ ਕੀਤੀਆਂ ਹੋਈਆਂ ਪੰਥ ਦੀਆਂ ਵਿਚਾਰਧਾਰਾਵਾਂ ਦੇ ਨਾਲ ਅਸੀਂ ਉਹਨਾਂ ਪਲੇਟਫਾਰਮਸ ਤੇ ਜਾ ਕੇ ਆਪਣੀ ਗੱਲ ਕਰਾਂਗੇ।
ਹਾਂਜੀ ਹਾਂਜੀ। ਹੂੰ ਹੂੰ ਹਾਂ ਹਾਂ। ਬਸ ਆਹੀ ਗੱਲ, ਆਹੀ ਗੱਲ, ਹਾਂ। ਜੀ ਜੀ, ਆਹੀ ਸੁਣਨਾ ਚਾਹੁੰਦਾ ਸੀ ਮੈਂ ਤੁਹਾਡੇ ਕੋਲੋਂ, ਹਾਂਜੀ, ਤੁਹਾਡੀ ਜ਼ੁਬਾਨੀ ਆਹੀ ਸੁਣਨਾ ਚਾਹੁੰਦਾ ਮੈਂ, ਹਾਂਜੀ। ਜੀ
ਮੈਂ ਤੁਹਾਨੂੰ ਇੱਥੇ ਐਗਜ਼ਾਮਪਲ ਦੇਣੀ ਚਾਹੁੰਦਾ, ਵੈਸੇ ਹਟ ਕੇ ਮਸਲਾ ਪਰ ਮੈਂ ਵਿੱਚ ਐਡ ਔਨ ਕਰਨੀ ਚਾਹੁੰਦਾ ਗੱਲ।
ਜੀ।
ਅੱਜ ਮੈਨੂੰ ਕੋਈ ਵੀ ਨੌਜਵਾਨ ਪੁੱਛਦਾ ਇੰਟਰਨੈਸ਼ਨਲੀ ਵੀ ਭਾਈ ਸਾਹਿਬ ਜੀ ਸਿੱਖੀ ਦਾ ਕੀ ਭਵਿੱਖ ਹੈ, ਤੇ ਮੈਂ ਉਹਨੂੰ ਕਹਿੰਦਾ ਵੀ ਏਦਾਂ ਕਰ ਗੂਗਲ ਤੇ ਲਿਖ, ਤੁਸੀਂ ਵੀ ਕਰ ਲਿਓ ਇਹ ਗੱਲ, ਜਿਹੜਾ ਮੇਰਾ ਗੱਲ ਹੈ, ਗੂਗਲ ਤੇ ਲਿਖ ਫਿਊਚਰ ਦਸ ਫਿਊਚਰ ਸਕਿੱਲਸ।
ਹੂੰ ਹੂੰ ਜੀ। ਹਾਂ ਹਾਂ ਜੀ, ਵਾਕਈ।
ਉਹ ਲਿਖਦਾ ਗੂਗਲ ਦੇ ਉੱਤੇ ਜਾ ਕੇ ਦਸ ਫਿਊਚਰ ਸਕਿੱਲਸ। ਇਸ ਤੋਂ ਵੱਡੀ ਗੱਲ ਤੇ ਦੁਨੀਆ ਨੂੰ ਕੁਛ ਨਹੀਂ ਨਾ ਚਾਹੀਦੀ ਵੀ ਤੁਹਾਨੂੰ ਪਤਾ ਲੱਗ ਜੇ ਵੀ ਫਿਊਚਰ ਦੀਆਂ ਦਸ ਸਕਿੱਲਸ ਕਿਹੜੀਆਂ, ਤੇ ਤੁਸੀਂ ਆਪਣੇ ਬੱਚਿਆਂ ਨੂੰ ਕਰਾ ਦਿਓ ਤੇ ਤੁਹਾਡੇ ਬੱਚੇ ਭਵਿੱਖ ਦੇ ਰਾਜੇ ਹੋਣਗੇ।
ਹੂੰ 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 ਜੀ।
ਤੇ ਜਦੋਂ ਦਸ ਫਿਊਚਰ ਸਕਿੱਲਸ ਲਿਖਦਾ ਤਾਂ ਉਸ ਤੋਂ ਬਾਅਦ ਜਿਹੜੀਆਂ ਦਸ ਫਿਊਚਰ ਸਕਿੱਲਸ ਆਉਂਦੀਆਂ, ਤੁਸੀਂ ਮਾਣ ਨਾਲ ਇਹ ਗੱਲ ਕਹੋਗੇ ਵਿੱਚੋਂ ਸੱਤ ਅਕੋਰਡਿੰਗ ਟੂ ਗੁਰੂ ਗ੍ਰੰਥ ਸਾਹਿਬ ਜੀ ਨੇ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਨੇ ਪਹਿਲਾਂ ਹੀ ਸਾਰਾ ਹੱਲ ਕੱਢ ਕੇ ਦਿੱਤਾ ਹੋਇਆ, ਸੱਤ ਵਿੱਚੋਂ ਉਹ ਨੇ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਵਾਹਿਗੁਰੂ ਜੀ।
ਤੁਸੀਂ ਦੇਖੋ ਮੈਂ ਔਨ ਏਅਰ ਪਬਲਿਕਲੀ ਗੱਲ ਕਰ ਰਿਹਾ, ਇਹ ਸਿੱਖ ਐਂਗਲ ਤੋਂ ਕੱਲੀ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਸੋ ਵੀਰੇ ਗੱਲ ਮੁੱਕਦੀ ਇਹ ਆਉਣੀ ਆ ਵੀ ਜਦੋਂ ਸਾਡੇ ਬੱਚਿਆਂ ਨੂੰ ਇਹ ਪਤਾ ਲੱਗੇਗਾ, ਕਿਉਂਕਿ ਇੱਕ ਪਾਸੇ ਅਸੀਂ, ਮੈਂ ਬਾਰ-ਬਾਰ ਕਹਿ ਰਿਹਾ, ਅਸੀਂ ਜੰਗ ਵਿੱਚ ਆ, ਅਸੀਂ ਸੰਘਰਸ਼ ਦੇ ਵਿੱਚ ਆ, ਤੇ ਸੰਘਰਸ਼ ਡੁੱਬਦੇ ਨੂੰ ਤਾਂ ਤਿਨਕੇ ਦਾ ਵੀ ਸਹਾਰਾ ਹੈ, ਤੇ ਸਾਨੂੰ ਉਹ ਕੇਵਲ ਤੇ ਸਾਨੂੰ ਕੋਈ ਇਹ ਨਹੀਂ ਹੈ ਵੀ ਸਿੱਖੀ diljit ਆਸਰੇ ਖੜੀ ਹੈ, ਜਾਂ ਆਪਾਂ ਇਹ ਨਹੀਂ ਕਹਿੰਦੇ ਵੀ ਸਿੱਖੀ ਪ੍ਰਚਾਰ diljit ਆਸਰੇ ਖੜਾ, ਜਾਂ diljit ਹੀ ਪੱਗ ਲੈ ਕੇ ਜਾਊਗਾ।
ਹੂੰ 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 ਹਾਂ ਹਾਂ ਜੀ,
ਹੋਰ ਤੇ ਅਜੇ ਸਿੰਘ ਬੰਗਾ ਤੇ ਇਸ ਤੋਂ ਵਧੀਆ ਵਾ ਨਾ, ਸਾਬਤ ਸੂਰਤ ਸਿੱਖ ਵਰਲਡ ਬੈਂਕ ਦਾ ਸੀਈਓ।
ਹੂੰ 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 ਆ ਜਗਮੀਤ ਸਿੰਘ ਕੈਨੇਡਾ ਤੋਂ ਦਮਾਲਾ ਸਜਾਇਆ ਹੋਇਆ।
ਆਪਣਾ ਜਗਮੀਤ ਸਿੰਘ ਆ, ਟਿਮ ਟੈਂਟੇ ਨੇ, ਜਾਂ ਸਰਦਾਰ ਹਰਜੀਤ ਸਿੰਘ sajjan ਤੁਹਾਡੇ ਆਪਣਾ ਮਤਲਬ ਕਹਿ ਲਓ ਵੀ ਸਰਨਾਵੇਂ ਨੇ।
ਹੂੰ sajjan ਸਾਹਿਬ ਨੇ ਜੀ, ਡਿਫੈਂਸ ਮਿਨਿਸਟਰ ਜੀ ਜੀ
ਸੋ ਵੀਰੇ ਗੱਲ ਇਹ ਹੈ ਵੀ ਉਹ ਵੀ ਨੇ, ਉਹ ਵੀ ਸਿੰਘ ਨੇ ਹਨਾ, ਪਰ ਜਦੋਂ ਕੀ ਹੈ ਕਿ ਹਰ ਇੱਕ ਫੀਲਡ ਜਿਹੜਾ ਬ੍ਰਾਂਡ ਹੁੰਦਾ ਨਾ, ਬ੍ਰਾਂਡ ਵੈਲਿਊ ਹੁੰਦੀ, ਠੀਕ ਹੈ, ਉਹ ਬ੍ਰਾਂਡ ਵੈਲਿਊ ਕੀ ਹੁੰਦੀ ਆ?
ਜੀ। ਹੂੰ ਹੂੰ ਹੂੰ
ਉਹ ਗੱਡੀ ਤੇ ਸਟੀਕਰ ਵੀ ਉਹਦਾ ਹੀ ਲਿਖਿਆ, ਮਤਲਬ ਕੱਪ ਦੇ ਉੱਤੇ ਵੀ ਉਹਦਾ ਉਹਦਾ ਹੀ ਨਾਂ ਲਿਖਿਆ, ਕਾਰ ਦੇ ਉੱਤੇ ਵੀ ਉਹਦਾ ਨਾਂ ਲਿਖਿਆ, ਜਹਾਜ਼ ਤੇ ਵੀ ਨਾਂ ਲਿਖਿਆ, ਤੇ ਫਿਰ ਬ੍ਰਾਂਡ ਵੈਲਿਊ ਬਣਦੀ। ਮੈਂ ਇਹ ਨਹੀਂ ਕਹਿੰਦਾ ਕਿ diljit ਦੇ ਆਸਰੇ ਆ ਕੁਛ, ਪਰ ਮੈਂ ਇਹ ਗੱਲ ਕਹਿ ਰਿਹਾ ਕਿ diljit ਦਾ ਇਹ ਐਕਟ ਪੰਜਾਬੀ ਮਾਂ ਬੋਲੀ ਲਈ ਤੇ ਪੰਜਾਬੀ ਆਇਡੈਂਟੀਟੀ ਲਈ, ਦੋ ਚੀਜ਼ਾਂ ਲਈ newyork times ਦੇ ਵਿੱਚ ਜਦੋਂ ਥਾਂ ਬਣਾਉਂਦਾ ਤਾਂ ਇਹ ਗੱਲ ਇੱਕ ਚੰਗੀ ਗੱਲ ਬਣਦੀ ਔਰ ਇਹਨੂੰ ਐਪਰੀਸ਼ੀਏਟ ਕਰਨਾ ਬਣਦਾ।
ਹਾਂ ਹਾਂ ਜੀ ਜੀ। ਹੂੰ ਹੂੰ ਜੀ। ਹੂੰ ਹੂੰ
ਤੇ ਨਾਲ ਦੀ ਨਾਲ ਮੈਂ ਅਖੀਰ ਵਿੱਚ ਇੱਕ ਅਰਦਾਸ ਵੀ ਕੀਤੀ ਸੀ ਔਰ ਮੈਨੂੰ ਪੂਰਾ ਭਰੋਸਾ ਹੈ ਔਰ ਮੈਂ ਇਸ ਗੱਲ ਦੇ ਉੱਤੇ ਦਾਅਵੇ ਨਾਲ ਕਹਿੰਦਾ, ਮੇਰੇ ਨਾਲ ਦੇ ਸਾਥੀ ਕਈ ਵਾਰੀ ਕਹਿਣਗੇ ਨਾ ਵੀ ਫਲਾਨਾ ਬੜੀ ਤਰੱਕੀ ਕਰ ਰਿਹਾ, ਤੇ ਮੈਂ ਹਾਸੇ ਨਾਲ ਕਹਿੰਦਾ ਹੁੰਦਾ ਕੋਈ ਗੱਲ ਨਹੀਂ, ਇਹਨੂੰ ਤਰੱਕੀ ਕਰਨ ਦਿਓ, ਇੱਕ ਦਿਨ ਇਹਨੇ ਸਿੱਖ ਰਾਜ ਦੇ ਘੋੜੇ ਘੋੜੇ ਬਣਨਾ, ਕੋਈ ਚੱਕਰ ਨਹੀਂ ਹੈ।
ਹੂੰ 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 ਹਾਂ ਹਾਂ ਜੀ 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 ਜ਼ਰੂਰ
ਸੋ ਵੀਰੇ ਮੈਂ ਇਸ ਗੱਲ ਲਈ ਆਸਵੰਦ ਹਾਂ ਕਿ ਜਿੰਨਾ ਵੀ ਪੰਜਾਬੀ ਤਰੱਕੀ ਕਰਨਗੇ, ਚਾਹੇ ਉਹਨਾਂ ਦੇ ਸਿਰ ਤੇ ਅੱਜ ਕੇਸ ਹੈ ਨਹੀਂ ਹੈ, ਕਿਉਂਕਿ ਉਹਨਾਂ ਦੇ ਅੰਦਰ ਡੀਐਨਏ ਵਿੱਚ ਕਲਗੀਧਰ ਦੇ ਪੁੱਤਾਂ ਦਾ ਲਹੂ ਤਾਂ ਹੈ ਹੀ ਹੈ ਨਾ, ਅੰਦਰੋਂ ਤਾਂ ਉਹ ਉਹ ਜੈਕਾਰਾ ਤੇ ਫਤਿਹ ਨਾਲ ਜੁੜੇ ਹੋਏ ਨੇ, ਅੰਦਰੋਂ ਕਿਤੇ ਨਾ ਕਿਤੇ ਪੂਰੀ ਦੁਨੀਆ 'ਚ ਵਸਦਿਆਂ ਨੇ ਕਿਸੇ ਨਾ ਕਿਸੇ ਗੁਰੂ ਘਰ ਦੇ ਨਾਲ ਨਾਤਾ ਰੱਖਿਆ ਹੀ ਹੈ ਨਾ।
ਜ਼ਰੂਰ ਜੀ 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 ਵਾਕ
ਜੇ ਅਜੇ ਸਿੱਖੀ ਨਾਲ ਨਹੀਂ ਵੀ ਜੁੜੇ ਕੋਈ ਗੱਲ ਨਹੀਂ, ਪਰ ਉਹ ਨਾਤਾ ਨਹੀਂ ਟੁੱਟਾ।
ਵਾਕ ਵਾਕਈ ਵਾਕਈ
ਉਹਨਾਂ ਦੇ ਅੰਦਰ ਦੀ ਜਿਹੜੀ ਥੰਧਿਆਈ ਹੈ ਨਾ, ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉਹ ਮੁੱਕੀ ਨਹੀਂ ਹੈ, ਉਹ ਨਾ ਕਦੀ ਮੁੱਕਣੀ ਹੈ।
ਜੀ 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 ਜੀ
ਪਰ ਉਹ ਨਾਲ ਕੀ ਹੋਊਗਾ ਕਿ ਇਹ ਸਾਰੇ ਦੇ ਸਾਰੇ, ਕਿਉਂਕਿ ਸਰਹੰਦ ਦੀ ਕੰਧ, ਮੈਨੂੰ ਭਰੋਸਾ ਹੈ ਵੀ ਸਰਹੰਦ ਦੀ ਕੰਧ ਤੇ ਚਮਕੌਰ ਦੀ ਗੜ੍ਹੀ 'ਚ ਇੰਨੀ ਕੁ ਤਾਕਤ ਤਾਂ ਹੈ ਕਿ ਉਹ ਇਹਨਾਂ ਨੂੰ ਵਾਪਸ ਲੈ ਆਊਗੀ।
ਜੀ
ਇਹ ਖੁਆਰ ਹੋਏ ਸਭ ਮਿਲੇਂਗੇ, ਇਹਨਾਂ ਨੇ ਵਾਪਸ ਮੁੜਨਾ ਹੈ ਇੱਕ ਦਿਨ, ਤੇ ਜਿੱਦਣ ਇਹ ਮੁੜਨਗੇ, ਤੁਸੀਂ ਦੇਖੋ ਸਿੱਧੂ ਮੂਸੇਵਾਲਾ ਸਿਰਫ ਇੱਕ ਸਟੈਪ ਮੁੜਦਾ, ਇੱਕ ਸਟੈਪ, ਉਹ ਗਲੋਬਲ ਸਟਾਰ ਸੀਗਾ।
ਜੀ ਵਾਕਈ। ਹੂੰ ਹੂੰ ਹਾਂ ਹਾਂ ਵਾਕਈ ਜੀ।
ਤੇ ਮੈਂ ਕਲੈਰਿਟੀ ਨਾਲ ਔਨ ਏਅਰ ਪੰਜਾਬੀ 'ਚ ਬੋਲ ਰਿਹਾ ਕਿ ਸਟੇਟ ਨੂੰ ਮੂਸੇਵਾਲਾ ਮਾਰਨਾ ਪੈ ਗਿਆ, ਕਲੈਰਿਟੀ ਨਾਲ ਲਿਖ ਰਿਹਾ, ਜ਼ਿੰਮੇਵਾਰੀ ਨਾਲ ਔਨ ਏਅਰ ਕਹਿ ਰਿਹਾ ਨਾ, ਇਹ ਗੱਲ ਤਾਂ ਸੰਗਤ ਦੇ ਸਾਹਮਣੇ ਕਹਿ ਰਿਹਾ, ਸਟੇਟ ਵੀ ਸੁਣ ਸਕਦੀ ਹੈ ਨਾ ਇਹ ਗੱਲ।
ਹਾਂ ਹਾਂ ਜੀ। ਹੂੰ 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 ਜੀ ਜੀ ਜੀ। ਹੂੰ ਹੂੰ ਹੂੰ
ਬਈ ਭਾਈ ਉਹ ਬੰਦਾ ਦੀਪ ਸਿੱਧੂ, ਤੁਸੀਂ ਸੋਚੋ ਸਾਰੀ ਉਮਰ ਸ਼ਰਾਬ ਪੀ, ਸ਼ਰਾਬ ਤਾਂ ਖੈਰ ਨਹੀਂ ਸੀ ਪੀਂਦਾ, ਕਬਾਬੀ, ਦੂਜੀ ਯਾਸੀ, ਉਹਨੇ ਸਾਰੀ ਜ਼ਿੰਦਗੀ ਆਪਦਾ ਬਾਲੀਵੁੱਡ ਬੋਲੀਵੁੱਡ ਜੋ ਮਰਜ਼ੀ ਕੀਤਾ, ਇੱਕ ਸਾਲ ਕੌਮ ਦੀ ਆਵਾਜ਼ ਬਣਿਆ, ਇੱਕ ਸਾਲ, ਤੇ ਅੱਜ ਦੁਨੀਆ ਦੇ ਵੱਖ-ਵੱਖ ਗੁਰੂ ਘਰਾਂ 'ਚ ਉਸ ਸ਼ਖਸ ਦੀ ਫੋਟੋ ਲੱਗੀ।
ਜੀ। ਹੂੰ ਸਰੋਮੋਨਾ ਜੀ ਕਲੀਨ ਸ਼ੇਵ ਜੀ
ਸੋ ਵੀਰੇ ਗੱਲ ਆ ਇੰਨੀ ਕਿ ਸਾਨੂੰ, ਕਿਉਂਕਿ ਮੇਰਾ ਮੇਰਾ ਨਜ਼ਰੀਆ ਬਹੁਤ ਸਾਰੇ ਪੰਥਕ ਧਿਰਾਂ ਦੇ ਵਿੱਚ ਜਿਹੜਾ ਉਹ ਕੰਟਰਾਡਿਕਟਰੀ, ਮੈਂ ਕਲੈਰਿਟੀ ਨਾਲ, ਮੈਨੂੰ ਕੋਈ ਪ੍ਰੋਬਲਮ ਵੀ ਨਹੀਂ ਹੈਗੀ ਇਸ ਗੱਲ ਦੀ।
ਜੀ ਵਾਕਈ। ਹੂੰ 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 ਹੂੰ
ਮੈਂ ਇਸ ਗੱਲ ਦਾ ਹਾਮੀ ਆ ਕਿ ਜਿੰਨੇ ਵੀ ਇਹ ਸਿੰਘ ਨੇ, ਚਾਹੇ ਅੱਜ ਉਹਨਾਂ ਦੇ ਸਿਰਾਂ ਤੇ ਕੇਸ ਨਹੀਂ ਵੀ ਹੈਗੇ, ਹੈ ਤੇ ਅੰਦਰ ਉਹ ਸਿੱਖੀ ਲਹੂ ਹੈ। ਬਸ ਇੰਨਾ ਕਰੀਏ ਵੀ ਇਹਨਾਂ ਨੂੰ ਦੁਰਕਾਰੀਏ ਨਾ, ਇਹਨਾਂ ਨੂੰ ਭਜਾਈਏ ਨਾ, ਇਹਨਾਂ ਨੂੰ ਦੂਰ ਨਾ ਸਿੱਟੀਏ, ਇਹਨਾਂ ਨੂੰ ਨੇੜੇ ਰੱਖੀਏ ਤੇ ਕੋਸ਼ਿਸ਼ ਕਰੀਏ ਗਲ ਲਾਉਣ ਦੀ, ਕਿਉਂਕਿ ਇਹ ਪੱਕੀ ਗੱਲ ਹੈ ਵੀ ਕ੍ਰਾਂਤੀ ਕੰਧ ਚਮਕੌਰ ਗੜੀ 'ਚ ਇੰਨੀ ਕੁ ਤਾਕਤ ਤਾਂ ਹੈਗੀ ਕਿ ਉਹ ਇਹਨਾਂ ਨੂੰ ਵਾਪਸ ਲੈ ਆਊਗੀ।
ਜੀ ਵਾਕਈ। ਹੂੰ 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 ਹੂੰ
ਤਾਂ ਇਹ ਦੂਰ ਹੋਣਗੇ ਤੇ ਇਹਨਾਂ ਦਾ ਆਉਣਾ ਮੁਸ਼ਕਲ ਹੋਊਗਾ।
ਵਾਕਈ
ਇਹਨਾਂ ਨੂੰ ਆਪਾਂ ਮਾੜਾ ਜਿਹਾ ਥਾਪੀ ਥੂਪੀ ਦੇ ਕੇ ਨੇੜੇ ਰੱਖਾਂਗੇ ਤੇ ਇਹਨਾਂ ਦਾ ਨੇੜੇ ਆਉਣਾ ਸੌਖਾ ਹੋ ਜਾਊਗਾ।
ਰੱਖਾਂਗੇ
ਗੱਲ ਤਾਂ ਇੰਨੀ ਗੱਲ ਸੀ।
ਜ਼ਰੂਰ। ਮੈਨੂੰ ਲੱਗਦਾ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਹੋਗੇ ਹੋ ਬਈ ਜੇ ਦੀਪ ਸਿੱਧੂ ਸਿਰੋਂ ਮੋਨਾ ਸੀਗਾ, ਕਲੀਨ ਸ਼ੇਵ ਸੀਗਾ, ਸਿੱਧੂ ਮੂਸੇਵਾਲਾ ਜੇ ਦਾੜ੍ਹੀ ਕਤਰਦਾ ਸੀਗਾ ਤਾਂ ਉਹਦੇ ਬਾਵਜੂਦ ਵੀ ਜੇ ਸਿੱਖੀ ਦੇ ਲਾਗੇ ਨਹੀਂ ਵੀ ਸੀਗਾ, ਥੋੜ੍ਹਾ ਦੂਰ ਸੀਗਾ, ਤਦ ਵੀ ਉਹ ਕੋਈ ਨਾ ਕੋਈ ਜੋ ਕੁਛ ਖਰਾ ਕਰਕੇ ਗਿਆ, ਸਰਕਾਰਾਂ ਨੂੰ ਚੁੱਭਿਆ, ਪਰ ਉਹ ਪੰਥ ਨੇ ਆਪਣੇ ਖਾਤੇ ਵਿੱਚ ਉਹਨਾਂ ਨੂੰ ਭੁਗਤਾ ਲਿਆ। ਔਰ ਇਹ ਮੈਨੂੰ ਲੱਗਦਾ ਕਿ ਤੁਸੀਂ ਕਹਿਣਾ ਚਾਹੁੰਦੇ ਹੋ ਕਿ diljit dosanjh ਦੇ ਇਸ ਐਕਟ ਨੂੰ ਵੀ ਖਾਲਸਾ ਪੰਥ ਆਪਣੇ ਖਾਤੇ 'ਚ ਭੁਗਤਾ ਸਕਦਾ ਹੈ।
ਹਾਂ,
ਔਰ ਜਿਹੜੀ ਤੁਸੀਂ ਨਾ parampal singh ਜੀ ਅਖੀਰ ਦੇ ਵਿੱਚ ਗੱਲ ਕੀਤੀ ਹੈ ਨਾ, ਮੇਰੇ ਬੜੇ ਦਿਲ ਨੂੰ ਛੂੰਹਦੀ, ਮੈਂ ਤੁਹਾਡੇ ਜ਼ੁਬਾਨੀ ਉਹੀ ਸੁਣਨਾ ਚਾਹੁੰਦਾ ਸੀਗਾ ਬਈ ਜਿਹੜੇ ਸਾਡੇ ਬੰਦੇ ਕਈ ਵਾਰ ਨਾ ਸੱਜੇ ਖੱਬੇ ਹੋ ਗਏ ਜਾਂ ਥੋੜ੍ਹੇ ਜਿਹੇ ਲੀਹੋਂ ਲੱਥ ਗਏ ਜਾਂ ਜਿਨ੍ਹਾਂ ਵਿੱਚ ਕੋਈ ਕਮੀਆਂ ਪੇਸ਼ੀਆਂ ਹੈਗੀਆਂ, ਅਸੀਂ ਉਹਨਾਂ ਨੂੰ ਦੁਰਕਾਰੀਏ ਨਾ, ਉਹਨਾਂ ਨੂੰ ਸਗੋਂ ਲਾਗੇ ਲਾਗੇ ਰੱਖੀਏ। ਪਤਾ ਨਹੀਂ ਉਹਨਾਂ ਵਿੱਚੋਂ ਕਿਸ ਬੰਦੇ ਨੇ ਕਿਹੜੇ ਵੇਲੇ ਕੀ ਕਰ ਜਾਣਾ, ਗੁਰੂ ਨੇ ਅਪਾਰ ਜਦੋਂ ਕਿਰਪਾ ਕਰ ਦੇਣੀ ਹੈ। ਔਰ ਜੀ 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 ਸ਼ਾਰਟ ਜੀ
ਐਗਜ਼ਾਮਪਲ ਦੇਣੀ ਚਾਹੁੰਦਾ ਹੈ, ਪੂਰੀ ਐਗਜ਼ਾਮਪਲ ਹੈ, ਜ਼ਰੂਰੀ ਨਹੀਂ ਹੈ ਵੀ ਸਾਰੇ ਇਦਾਂ ਹੀ ਹੁੰਦਾ।
ਜੀ
ਸੰਤ ਨਾ ਇੱਕ ਪਿੰਡ 'ਚ ਗਏ ਤੇ ਕਹਿੰਦੇ ਨਛੱਤਰ ਬੁਲਾਓ, ਤੇ ਆਸੇ-ਪਾਸੇ ਬੀਬੀਆਂ ਤੇ ਬੰਦੇ ਨਾ ਘੁਸਰ ਪੁਸਰ ਕਰਨ ਲੱਗ ਪਏ ਕਿ ਨਛੱਤਰ ਨੂੰ ਬੁਲਾਓ, ਉਹਨਾਂ ਦੇ ਤਾਂ ਬੂਹੇ ਗਾੜੀਓਂ ਕੋਈ ਬੀਬੀ ਲੰਘਦੀ ਨੀ ਗੀ, ਵੀ ਉਹ ਤਾਂ ਵੈਲੀ ਬੰਦਾ।
ਜੀ ਹਾਂ ਹਾਂ ਜੀ ਵਾਹ ਹੂੰ ਹੂੰ ਹਾਂ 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 ਜੀ
ਤੇ ਬਾਬਾ ਕਹਿੰਦਾ ਨਛੱਤਰ ਨੂੰ ਬੁਲਾਓ, ਮਤਲਬ ਬਾਬੇ ਬਾਬਾ ਠੀਕ ਹੈ, ਨਛੱਤਰ ਨੂੰ ਬੁਲਾ ਰਿਹਾ।
ਹਾਂ ਹਾਂ ਜੀ ਜੀ
ਤੇ ਉਹ ਭਾਈ ਨਛੱਤਰ ਸਿੰਘ ਮੁੜ, ਉਹ ਨਛੱਤਰ ਜਿਹਦੇ ਬੂਹੇ ਗਾੜੀਓਂ ਜਨਾਨੀਆਂ ਲੰਘਦੀਆਂ ਨਹੀਂ ਸੀਗੀਆਂ, ਉਹ ਭਾਈ ਨਛੱਤਰ ਸਿੰਘ ਬਣਿਆ ਔਰ ਉਹਨੇ ਕੀ ਕੀਤਾ, ਹਿਸਟਰੀ ਬਣੀ।
ਹਾਂ ਹਾਂ ਵਾਕਈ
ਸੋ ਵੀਰੇ ਗੱਲ ਮੁੱਕਦੀ ਇਹ ਹੈ ਵੀ ਇਹਨਾਂ ਸਾਰੇ ਘੋੜਿਆਂ ਦੇ ਉੱਤੇ ਜਿੱਦਣ ਜਰਨੈਲ ਆ ਗਿਆ ਨਾ ਕੋਈ, ਇਹ ਘੋੜੇ ਉਸੇ ਦਿਨ ਚੜ੍ਹਦੀ ਕਲਾ ਦੇ ਨਾਲ ਪੰਥ ਲਈ, punjab ਲਈ ਜੂਝਣਗੇ, ਕਿਉਂਕਿ ਇਹਨਾਂ ਦੀਆਂ ਰਗਾਂ 'ਚ ਜਿਹੜਾ ਲਹੂ ਆ ਨਾ, ਮੈਨੂੰ ਉਹਦੇ ਤੇ ਕਲਗੀਧਰ ਦੇ ਦਿੱਤੀ ਬਖਸ਼ਿਸ਼ ਦੇ ਉੱਤੇ ਪੂਰਾ ਭਰੋਸਾ।
ਵਾਕਈ ਵਾਕਈ ਹਾਂ ਹਾਂ ਜੀ ਹੂੰ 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 ਜੀ ਜ਼ਰੂਰ। ਮੈਨੂੰ ਲੱਗਦਾ ਕਿ ਜੇ ਇੱਕ ਉਹ ਜਿਹੜੇ ਸਿੱਖੀ ਤੋਂ ਕਾਫੀ ਦੂਰ ਹੈਗੇ ਆ, ਜੇ ਉਹ ਥੋੜ੍ਹਾ ਜਿਹਾ ਕੁਛ ਕਰਦੇ ਆ ਤਾਂ ਭਾਰਤੀ ਮੀਡੀਆ ਨੂੰ ਕੰਬਣੀ ਛੇੜ ਦਿੰਦੇ ਹੈਗੇ ਆ ਤੇ ਹਕੂਮਤਾਂ ਦੀਆਂ ਜੜ੍ਹਾਂ ਨੂੰ ਹਿਲਾਉਣ ਦੇ ਸਮਰੱਥ ਆ। ਤੇ ਜੇ ਬਿਲਕੁਲ ਪੂਰੇ ਸੂਰੇ ਜਿਹੜੇ ਹੈਗੇ ਆ, ਜਿਹੜੇ ਗੁਰੂ ਦੇ ਮਾਰਗ ਦੇ ਉੱਪਰ ਸੱਚਮੁੱਚ ਚੱਲਣ ਵਾਲੇ, ਜਿਹੜੇ ਗੁਰ ਮਹਾਰਾਜ ਦੇ ਉਪਦੇਸ਼ਾਂ ਦੇ ਉੱਪਰ ਚੱਲਣ ਵਾਲੇ ਤੇ ਲਬਾਲਬ ਭਰੇ ਹੋਏ ਜਿਹੜੇ ਆ ਗੁੜੁੱਚ ਬੰਦੇ ਜਿਹੜੇ ਸਿੱਖੀ ਦੇ ਵਿੱਚ, ਜਦੋਂ ਉਹ ਜਦੋਂ ਉਹਨਾਂ ਮੰਚਾਂ ਦੇ ਉੱਪਰ ਆਉਣਗੇ ਤਾਂ ਫਿਰ ਕੀ ਕੁਝ ਨਹੀਂ ਕਰ ਕਰ ਗੁਜ਼ਰਨਗੇ। ਮੈਨੂੰ ਲੱਗਦਾ ਕਿ ਇੱਕ ਇਹ ਤੁਹਾਡਾ ਸੁਨੇਹਾ ਹੈਗਾ ਜਿਹੜਾ ਕਿ ਤੁਸੀਂ ਦੇਣਾ ਚਾਹੁੰਦੇ ਹੋ।
ਮੈਂ ਆਖਰੀ ਲਾਈਨ ਹੀ ਲਿਖੀ ਸੀ ਵੀਰੇ ਵੀ ਵੇਖੋ, ਜਾਂ ਤਾਂ ਮੂਸੇ ਵਾਲੇ ਵਾਂਗੂ ਫਿਰ ਸਰਕਾਰ ਨੂੰ ਉਹ ਸਾਰੇ ਮਾਰਨੇ ਪੈਣਗੇ ਤੇ ਜਾਂ ਫਿਰ ਸਾਡਾ ਰਾਜ ਹੋਏਗਾ।
ਜੀ ਜ਼ਰੂਰ। ਹੂੰ ਹੂੰ ਜੀ
ਗੱਲ ਵਿਚਕਾਰ ਨਹੀਂ ਕੋਈ ਵੀ ਬਣਨੀ, ਇਹ ਗੱਲ ਕਲੈਰਿਟੀ ਹੈ।
ਹਾਂ ਹਾਂ ਜੀ ਜ਼ਰੂਰ। parampal singh ਜੀ, ਉਮੀਦ ਕਰਦੇ ਹਾਂ ਕਿ ਜਿਹੜੀਆਂ ਤੁਹਾਡੇ ਮਨ ਦੀਆਂ ਭਾਵਨਾਵਾਂ ਹੈਗੀਆਂ ਨੇ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਨੇ। ਮੈਂ ਉਮੀਦ ਕਰਦਾ ਕਿ ਸਾਡੇ ਦਰਸ਼ਕ ਜਿੰਨੇ ਵੀ ਗੱਲਬਾਤ ਨੂੰ ਸੁਣ ਰਹੇ ਨੇ, ਜੇ ਉਹਨਾਂ ਵਿੱਚੋਂ ਕਿਸੇ ਨੂੰ ਇਹਨਾਂ ਸਾਰੀਆਂ ਗੱਲਾਂ ਦੇ ਪ੍ਰਤੀ ਕੋਈ ਇਤਰਾਜ਼ ਹੋਵੇ ਤਾਂ ਸੱਭਿਅਕ ਭਾਸ਼ਾ ਦੇ ਵਿੱਚ ਉਹ ਇਤਰਾਜ਼ ਵੀ ਜ਼ਾਹਰ ਕਰ ਸਕਦੇ ਆ। ਜੇ ਕੋਈ ਸਹਿਮਤ ਹੋਵੇ ਤਾਂ ਉਹ ਜ਼ਰੂਰ ਸਹਿਮਤੀ ਵੀ ਪ੍ਰਗਟਾਉਣ, ਤੇ ਜੇ ਕਿਸੇ ਦੇ ਆਪਦੇ ਵਿਚਾਰ ਹੋਣ ਤਾਂ ਉਹ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਵੀ ਜ਼ਰੂਰ ਕਰਨ। parampal singh ਜੀ, ਤੁਸੀਂ ਰੁਝੇਵੇਂ 'ਚੋਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਵੀਰ parampal singh ਜੀ sabhra, ਜਿਨ੍ਹਾਂ ਦੇ ਨਾਲ ਆਪਾਂ ਵਿਚਾਰਾਂ ਦੀ ਸਾਂਝ ਪਾਈ ਹੈਗੀ ਆ। ਸੋ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਹੋ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜ਼ਰੂਰੀ ਨਹੀਂ ਹੈਗਾ ਕਿ ਸਾਡੇ ਸਾਰਿਆਂ ਦੇ ਵਿਚਾਰ ਇੱਕ ਦੂਜੇ ਦੇ ਨਾਲ ਮੈਚ ਕਰਦੇ ਹੋਣ। ਵਿਚਾਰਾਂ ਦਾ ਕਈ ਵਾਰ ਵਖਰੇਵਾਂ ਹੁੰਦਾ ਹੈਗਾ। ਮੈਂ ਇੱਕ ਪੱਤਰਕਾਰ ਹੈਗਾ, ਮੇਰੇ ਸਵਾਲ ਹੁੰਦੇ ਆ ਕਈ ਵਾਰ ਐਜ਼ ਆ ਪੱਤਰਕਾਰ, ਕਈ ਵਾਰ ਆਮ ਲੋਕਾਂ ਦੇ ਸਵਾਲ ਹੁੰਦੇ ਹੈਗੇ ਆ ਜਿਹੜੇ ਆਪਾਂ ਕਿਸੇ ਦੇ ਮੂਹਰੇ ਰੱਖਦੇ ਹੈਗੇ ਕਿ ਉਹਦੇ ਜਵਾਬ ਆਪਾਂ ਫਿਰ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਸਾਡਾ ਆਪਣਾ ਵੀ ਕਈ ਵਾਰ ਨਜ਼ਰੀਆ ਹੁੰਦਾ ਹੈਗਾ ਕਿ ਆਪਾਂ ਕਹਿੰਦੇ ਕਿ ਆਪਾਂ ਇਸ ਗੱਲ ਨੂੰ ਇੱਦਾਂ ਦੇਖਦੇ ਹਾਂ। ਸੋ parampal singh ਹੋਰਾਂ ਨੇ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਨੇ, ਜਿਹੜੀ ਖਾਸ ਕਰਕੇ ਲਾਸਟ ਲਾਈਨ ਹੈਗੀ ਆ ਜਿਹੜੀ ਉਹਨਾਂ ਨੇ ਬੋਲੀ ਹੈਗੀ ਆ, ਸੋ ਮੈਂ ਕਾਫੀ ਹੱਦ ਤੱਕ ਨਹੀਂ ਬਿਲਕੁਲ ਉਹਦੇ ਨਾਲ ਪੂਰਨ ਤੌਰ ਦੇ ਉੱਪਰ ਸਹਿਮਤ ਹੈਗਾ ਵੀ ਜਿਹੜੇ ਸਾਡੇ ਵਰਗੇ ਕੋਈ ਜਿਹੜੇ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਕਮੀਆਂ ਹੈਗੀਆਂ ਨੇ, ਜਿਹੜੀਆਂ ਕਈਆਂ ਨੂੰ ਦੀਦੀਆਂ, ਕਈਆਂ ਨੂੰ ਨਹੀਂ ਦੀਦੀਆਂ, ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ, ਜਦੋਂ ਉਹ ਮਾੜਾ ਮੋਟਾ ਵੀ ਕੋਈ ਐਕਟ ਕਰਦੇ ਆ, ਕੋਈ ਖਰੀ ਪੱਤਰਕਾਰੀ ਕਰਨ ਦੀ ਕੋਸ਼ਿਸ਼ ਕਰਦਾ ਤੇ ਸਰਕਾਰਾਂ ਪੈਗਾਸਸ ਦੇ ਨਾਲ ਉਹਨਾਂ ਦੀ ਜਾਸੂਸੀ ਕਰਵਾਉਂਦੀਆਂ ਨੇ, ਜਾਂ ਇਹ ਤੋਂ ਇਲਾਵਾ ਕੇਸ ਦਰਜ ਹੁੰਦੇ ਆ, ਚੈਨਲ ਬੈਨ ਕੀਤੇ ਜਾਂਦੇ ਹੈਗੇ ਆ, ਅਸੀਂ ਨਿਗੂਣੇ ਜਿਹੇ ਹੈਗੇ ਆ, ਤੇ ਤਦ ਵੀ ਜੇ ਆਪਾਂ ਉਹਨਾਂ ਨੂੰ ਚੁੱਭਦੇ ਹਾਂ ਤੇ ਅਸੀਂ ਪੰਥ ਦੇ ਖਾਤੇ ਵਿੱਚ ਕੁਛ ਨਾ ਕੁਛ ਭੁਗਤਾ ਸਕਣ ਦੀ ਯੋਗਤਾ ਰੱਖਦੇ ਹਾਂ ਜਾਂ ਕੋਸ਼ਿਸ਼ ਕਰਦੇ ਹੈਗੇ ਆ। ਜਿਹੜੇ ਆਪਾਂ ਕਮੀਆਂ ਵਾਲੇ ਹੈਗੇ ਆ, ਜਿਹੜੇ ਜ਼ਿਆਦਾ ਕਮੀਆਂ ਵਾਲੇ ਹੈਗੇ ਆ, ਉਹ ਮਾੜਾ ਜਿਹਾ ਵੀ ਕੁਛ ਜਦੋਂ ਕਰਦੇ ਹੈਗੇ ਆ ਤਾਂ ਉਸ ਵੇਲੇ ਇਹਨਾਂ ਨੂੰ ਚੁੱਭਦੇ ਆ। ਦੇਖੋ ਕਿੱਦਾਂ ਤੜਫਈਆ ਲੱਗਦਾ, ਜਿਵੇਂ ਵੀਰ ਨੇ ਜ਼ਿਕਰ ਕੀਤਾ ਹੈਗਾ ਕਿ ਭਾਰਤ ਦਾ ਜਿਹੜਾ ਮੀਡੀਆ ਹੈਗਾ ਉਹ ਕਿਵੇਂ ਦੇਖਦਾ ਹੈਗਾ। ਸੋ ਜਿਹੜਾ ਇੱਕ ਭਾਰਤ ਦਾ ਮੀਡੀਆ ਹੈਗਾ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਇਸ ਕਿਸਮ ਦੇ ਸੈਲੀਬ੍ਰਿਟੀ ਹੈਗੇ ਆ, diljit dosanjh ਵਰਗੇ ਜਾਂ ਕੋਈ ਹੋਰ ਜਿਹੜੇ ਵੱਡੀ ਪੱਧਰ ਦੇ ਉੱਪਰ ਆਪਣਾ ਨਾਮ ਕਮਾ ਲੈਂਦੇ ਹੈਗੇ ਆ, ਵੀ ਉਹਨਾਂ ਦੇ ਨਾਮ ਨੂੰ ਆਪਣੇ ਖਾਤੇ 'ਚ ਭੁਗਤਾਉਣਾ, ਭਾਵ ਕਿ ਮੁਲਕ ਦੇ ਖਾਤੇ ਵਿੱਚ। ਪਰ ਜਦੋਂ ਜਸਟਿਨ ਟਰੂਡੋ, ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਕਿ ਜਦੋਂ ਉੱਥੇ ਇੱਕ ਕੈਨੇਡਾ ਦੇ ਵਿੱਚ ਸ਼ੋਅ ਹੁੰਦਾ ਹੈਗਾ ਤਾਂ ਉਸ ਸ਼ੋਅ ਦੇ ਵਿੱਚ diljit dosanjh ਨੂੰ ਜਦੋਂ ਮਿਲਣ ਵਾਸਤੇ ਸਟੇਜ ਦੇ ਉੱਪਰ ਆਉਂਦਾ ਜਸਟਿਨ ਟਰੂਡੋ, ਪ੍ਰਧਾਨ ਮੰਤਰੀ ਹੈ ਕੈਨੇਡਾ ਦਾ ਜਸਟਿਨ ਟਰੂਡੋ, ਤਾਂ ਉਸ ਵੇਲੇ ਉਹ ਪੰਜਾਬੀ ਮੁੰਡਾ ਕਹਿ ਕੇ ਸੰਬੋਧਿਤ ਹੁੰਦਾ ਤੇ ਇੱਧਰ ਵਾਲੇ ਸਾਰੇ ਪਿੱਟ ਉੱਠਦੇ ਆ ਕਿ ਪੰਜਾਬੀ ਮੁੰਡਾ ਕਿਉਂ ਕਿਹਾ, ਵੀ ਉਹਨੂੰ ਭਾਰਤੀ ਕਹਿਣਾ ਚਾਹੀਦਾ ਸੀਗਾ, ਉਹਨੂੰ ਇੰਡੀਅਨ ਕਹਿਣਾ ਚਾਹੀਦਾ ਸੀਗਾ ਕਿ ਹੀ is Indian, ਭਾਵ ਕਿ diljit dosanjh ਇੰਡੀਅਨ ਹੈ, ਪਰ ਉਹਨੂੰ ਪੰਜਾਬੀ। ਸੋ ਵੀਰ ਹੋਰਾਂ ਦਾ ਕਹਿਣਾ ਹੈਗਾ ਕਿ ਜੇ ਉਹ ਕੁਛ ਵੀ ਖਰਾ ਕਰਦਾ ਹੈਗਾ ਜਿਹੜਾ ਵੀ ਇਨਸਾਨ ਕਮੀਆਂ ਵਾਲਾ ਵੀ ਜਿਹੜਾ, ਵੀ ਉਹਨੂੰ ਆਪਣੇ ਖਾਤੇ 'ਚ ਭੁਗਤਾ ਲਿਆ ਕਰੋ ਵਾਜਬ ਸ਼ਬਦਾਂ ਦੇ ਵਿੱਚ। ਜੇ ਕਿਸੇ ਨੂੰ ਨੁਕਤਾਚੀਨੀ ਕਰਨੀ ਹੋਵੇ ਤਾਂ ਉਹ ਵੀ ਕਰ ਲਿਆ ਕਰੋ, ਜੋ ਵੀਰ ਦਾ ਕਹਿਣਾ ਹੈਗਾ। ਸੋ ਮੈਨੂੰ ਵੀ ਇਹੀ ਲੱਗਦਾ ਹੈਗਾ ਕਿ ਜਿੰਨਾ ਕੁ ਜਿਹੜਾ ਵੀ ਕੋਈ ਖਰਾ ਕਰ ਸਕਦਾ ਹੈਗਾ, ਆਪਾਂ ਸਾਰੇ ਮਿਲ ਜੁਲ ਕੇ ਉਹ ਚੰਗਾ ਕਰਨ ਦੀ ਕੋਸ਼ਿਸ਼ ਕਰੀਏ। ਅਕਾਲ ਪੁਰਖ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੋਊਗੀ ਜੇ ਅਸੀਂ ਕਮੀਆਂ ਵਾਲੇ ਜਿਹੜੇ ਹੈਗੇ ਆ ਜਾਂ ਹੋਰ ਜ਼ਿਆਦਾ ਕਮੀਆਂ ਵਾਲੇ ਜਿਹੜੇ ਹੈਗੇ ਆ, ਛੋਟੀ ਪੱਧਰ ਤੋਂ ਲੈ ਕੇ ਵੱਡੀ ਪੱਧਰ ਵਾਲੇ, ਜੇ ਉਹ ਕੁਛ ਕਰਦੇ ਹੈਗੇ ਆ ਤਾਂ ਉਹਦਾ ਕੋਈ ਨਾ ਕੋਈ ਅਸਰ ਹੁੰਦਾ ਹੈਗਾ। ਤੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਸਮੁੱਚਾ ਖਾਲਸਾ ਪੰਥ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਬਖਸ਼ਾਂ ਦੇ ਨਾਲ ਲਬਾਲਬ ਭਰ ਕੇ ਜਦੋਂ ਕੋਈ ਕਰਵਟ ਲਊਂਗਾ, ਜਦੋਂ ਦੋ ਕਦਮ ਪੁੱਟੂਗਾ, ਤਾਂ ਸੋਚ ਕੇ ਵੇਖੋ ਕਿ ਥੱਲੇੜੀ ਉੱਪਰ ਤੇ ਉੱਪਰਲੀ ਥੱਲੇ ਕਿਉਂ ਨਾ ਆ ਜਾਊਂਗੀ। ਇਹ ਮੇਰੇ ਆਪਣੇ ਵਿਚਾਰ ਹੈਗੇ ਆ। ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖਣ ਦੀ ਜ਼ਰੂਰ ਕੋਸ਼ਿਸ਼ ਕਰਿਓ ਕਿ diljit dosanjh ਜਿਹੜਾ ਉੱਥੇ ਗਿਆ ਹੈਗਾ ਉਹਦੇ ਉਸ ਐਕਟ ਨੂੰ ਤੁਸੀਂ ਕਿਵੇਂ ਦੇਖਦੇ ਹੋ। ਬਹੁਤ ਬਹੁਤ ਧੰਨਵਾਦ।